ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਆ ਜੀ ਮੈਨੂੰ ਉਮੀਦ ਨਹੀਂ ਥੀ ਮੈਨੂੰ ਮੈਂ ਸੋਚਿਆ ਸੀ 3-4 ਢਣੇ ਖੜੇ ਹੋਣਗੇ ਐਨੇ ਦੇਖ ਕੇ ਤਾਂ ਮੈਂ ਵੀ ਘਬਰਾ ਗਿਆ ਥੋੜਾ ਜਿਹਾ ਕਿਉਂਕਿ ਸਾਨੂੰ ਦੇਖੋ ਕੈਮਰੇ ਦਾ ਤਜਰਬਾ ਥੋੜਾ ਬਹੁਤ ਵੀਡੀਓ ਸ਼ੂਟਸ ਦਾ ਹੈਗਾ ਆ ਜਿਹੜਾ ਝੰਡੜ ਪਹਿਲੀ ਜਿੱਥੇ ਅਸੀਂ ਫਸਣਾ ਵੀ ਨਹੀਂ ਚਾਹਦੇ ਹੁੰਦੇ ਇਹ ਪਹਿਲੀ ਵਾਰ ਪਿਆ ਤੇ ਤੁਹਾਡੇ ਸਵਾਲ ਨੇ ਕੁਝ ਤੁਸੀਂ ਪੁੱਛ ਲਿਓ ਮੈਂ ਦੱਸ ਵੀ ਦਊਗਾ ਪਰ ਮੈਂ ਪਹਿਲਾਂ ਇਹ ਗੱਲ ਕਲੀਅਰ ਕਰਨਾ ਚਾਹੁੰਦਾ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਸਕਾਈ ਡਿਜੀਟਲ ਕੰਪਨੀ ਹੋਗੀ ਜਿਹੜੇ ਸਾਡੇ ਸਰਵਿਸ ਪ੍ਰੋਵਾਈਡਰ ਨੇ ਜਿਹੜੇ ਸਾਡੇ ਇੱਕ ਕੰਮ ਦੇ ਵਿੱਚ ਸਾਡਾ ਇੱਕ 파ਟ ਦਾ ਰੋਲ ਅਦਾ ਕਰ ਰਹੇ ਨੇ। ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਜਾਂ ਫਿਰ ਕਹਾਇਆ ਜਾ ਰਿਹਾ ਹੈ ਕਿ ਮੈਂ ਸਿਰਫ ਸੁਣਨ ਦਾ ਸ਼ਰਮਾ ਦੀ سپورਟ ਦੇ ਵਿੱਚ ਖੜਿਆ ਜਾਂ ਫਿਰ ਮੈਂ ਉਹਨਾਂ ਦੇ ਹੱਕ 'ਚ ਬੋਲ ਰਿਹਾ। ਮੈਂ ਹਰ ਕਲਾਕਾਰ ਦੀ سپورਟ 'ਚ ਜਿਹਦੇ ਨਾਲ ਠੱਗੀ ਹੋਈ ਹੈ। ਇਹ ਸਿਰਫ ਸੁਣਨ ਦਾ ਕੇਸ ਨਹੀਂ ਹੈਗਾ। ਇਹ ਮੇਰਾ ਕੇਸ ਹੈ। ਮੇਰਾ ਨਾਲ ਸ਼੍ਰੀ ਬਰਾੜ ਦਾ ਵੀ ਕੇਸ ਹੈ। ਜਾਂ ਹੋਰ ਬਹੁਤ ਸਾਰੇ ਆਰਟਿਸਟ ਨੇ ਜਿਹੜੇ ਕਬਰ ਆਉਂਦੇ ਨੇ ਇਸ ਗੱਲੋਂ ਜਿਹੜੇ ਸਾਹਮਣੇ ਆਉਣ ਤੋਂ ਡਰਦੇ ਨੇ। ਜਿਨ੍ਹਾਂ ਨੂੰ ਦਬਕਾਇਆ ਜਾਂਦਾ ਡਰਾਇਆ ਜਾਂਦਾ ਤੇ ਕੁਝ ਗੱਲਾਂ ਇਹ ਇਹ ਜਿਹੀ ਹੁੰਦੀਆਂ ਨੇ ਕਿ ਸਾਨੂੰ ਦੱਸ ਦਿਆਂ ਵੀ ਇਹ ਵੀ ਹੁੰਦਾ ਕਿ ਸਾਨੂੰ ਤਾਂ ਭੁਗਾਏ ਹੋ ਜਾਂਦਾ ਕਿ ਤੁਸੀਂ ਕਰ ਵੀ ਕੀ ਲਓਗੇ ਸਾਰਾ ਸਿਸਟਮ ਸਾਡੇ ਕੋਲ ਹੈ ਤੁਸੀਂ ਜੋ ਕਰਨਾ ਹੈ ਜੋ ਲਾਉਣਾ ਹੈ ਹੁਣ ਕਈ ਵਾਰ ਸਾਨੂੰ ਸਵਾਲ ਪੁੱਛਿਆ ਜਾਂਦਾ ਕਿ ਤੁਸੀਂ ਐਗਰੀਮੈਂਟ ਪੜ੍ਹ ਕੇ ਸਾਈਨ ਕਰਕੇ ਫੇਰ ਮੁੱਕਰਦੇ ਹੋ ਜਾਂ ਫਿਰ ਇਹ ਗੱਲਾਂ ਕਰਦੇ ਹੋ ਸ਼੍ਰੀ ਬਰਾਲਵਾਗੇ ਬਹੁਤ ਸਾਰੇ ਆਰਟਿਸਟ ਨੇ ਜਿਨ੍ਹਾਂ ਦਾ ਲਿਖਤੀ ਐਗਰੀਮੈਂਟ ਕੋਈ ਨਹੀਂ ਹੋਇਆ ਹੋਇਆ ਤੇ ਉਹਨਾਂ ਨਾਲ ਫਿਰ ਵੀ ਠਗੀਆਂ ਹੋ ਜਾਂਦੀਆਂ ਨੇ ਤੇ ਜਦੋਂ ਅਸੀਂ ਮਾਰੇ ਮੋٹے ਜਿਹੜੇ ਲਿਖਤੀ ਐਗਰੀਮੈਂਟ ਕਰੇ ਹੋਏ ਹੁੰਦੇ ਨੇ ਅਸੀਂ ਸਾਰੀ ਸ਼ਰਤਾਂ ਪੂਗਾ ਦਿੰਦੇ ਹਾਂ ਜਦੋਂ ਸਾਹਮਣੇ ਤੋਂ ਸ਼ਰਤਾਂ ਨਹੀਂ ਪੁਆਈ ਜਾਂਦੀਆਂ ਤੇ ਸਾਨੂੰ ਤਾਂ ਸਿਰਫ ਇਹੀ ਕਹਿ ਦਿੱਤਾ ਜਾਂਦਾ ਕਿ ਤੁਸੀਂ ਜਿੰਨਾ ਤੁਸੀਂ ਜ਼ੋਰ ਲਾ ਸਕਦੇ ਹੋ ਲਾ ਲਓ ਤੁਸੀਂ ਸਾਡਾ ਕੁਝ ਨਹੀਂ ਬਗਾਰ ਸਕਦੇ ਹੋ। ਹੋਰ ਕੋਈ ਤੁਸੀਂ ਸਵਾਲ ਤੁਸੀਂ ਸਾਰੇ ਮਾਮਲੇ ਦੱਸੋ ਜਿਹੜੀ ਤੁਸੀਂ ਹੁਣ ਸਮੰਧਾਰੇ ਮੈਟਰ ਤੋਂ ਲੈ ਕੇ ਜਿਹੜੀ ਤੁਸੀਂ ਆਪ ਦੀ ਥੋੜੀ ਜਿਹੀ ਕੰਪਲੇਨਟ ਹੈਗੀ ਹੈ ਉਹਦੇ ਬਾਰੇ ਦੱਸੋ ਕਿ ਕਿਹੜੀ ਤੁਸੀਂ ਕੰਪਲੇਨਟ ਕੋਈ ਕੰਪਲੇਨਟ ਦਰਜ ਕਰਾਈ ਹੈ ਕੁਝ? ਕੰਪਲੇਨਟ ਅਸੀਂ ਪਰਸੋਂ ਦਿੱਤੀ ਹੈ ਜੀ ਐਸਐਚਓ ਸਾਹਿਬ ਨੂੰ ਥਾਣੇ 'ਚ ਤੇ ਅਸਲ ਮਟੋਰ ਥਾਣੇ 'ਚ ਜੀ। ਕੰਪਲੇਨਟ ਦਾ ਮਸਲਾ ਕੀ ਉਹ ਤੁਸੀਂ ਦੱਸੋ? ਕੰਪਲੇਨਟ ਦਾ ਮਸਲਾ ਇਹ ਹੈ ਜੀ ਕਿ ਮੈਂ ਤੁਹਾਨੂੰ ਸਮਝਾਉਣਾ ਥੋੜਾ ਜਿਹਾ ਪੂਰਾ ਟੈਕਨੀਕਲੀ ਸਮਝਾ ਨਹੀਂ ਸਕਦਾ ਮੈਂ ਇਸ ਚੀਜ਼ ਨੂੰ ਕਿ ਸਾਡੇ ਕੇਸ ਦੇ ਵਿੱਚ ਪਿੰਕੀ ਜੀ ਜਾਂ ਫਿਰ ਗੁਰਕਰਨ ਧਾਲੀਵਾਲ ਸਕਾਈ ਅਸੀਂ ਉਹਨਾਂ ਦੇ ਸਾਇੰਡ ਆਰਟਿਸਟ ਨਹੀਂ ਹੈਗੇ ਅਸੀਂ ਖੁਦ ਇੱਕ ਲੇਬਲ ਆ ਮੇਰੇ ਲੇਬਲ ਦਾ ਜਿਹੜਾ ਵੀ ਰੈਵਨਿਊ ਇਕੱਠਾ ਕਰਨਾ ਹੁੰਦਾ ਹੈ ਅਸੀਂ ਸਾਰੇ ਆਰਟਿਸਟ ਆਪਣੇ ਆਪ ਨਹੀਂ ਕਰ ਸਕਦੇ ਇਹ ਗੱਲਾਂ ਜਾਂ ਇਹ ਜਿਹੜੇ ਕੰਮ ਹੁੰਦੇ ਨੇ ਤਾਂ ਸਾਨੂੰ ਅਪਰੋਚ ਕੀਤਾ ਜਾਂਦਾ ਹੈ ਕਿ ਸਾਡੇ ਤੋਂ ਜੋ ਤੁਹਾਨੂੰ ਹੈਲਪ ਚਾਹੀਦੀ ਹੈ ਜੋ ਤੁਹਾਨੂੰ ਅਮਾਉਂਟ ਚਾਹੀਦਾ ਹੈ ਇੱਕ ਫਿਕਸਡ ਅਮਾਉਂਟ ਆ ਲੈ ਲਓ ਜਦੋਂ ਵੀ ਤੁਹਾਨੂੰ ਲੋੜ ਹੋਗੀ ਥੋੜੀ ਵੀਡੀਓ ਸ਼ੂਟ ਕਰਨ ਲਈ ਜਾਂ ਕਿਸੇ ਵੀ ਤਰ੍ਹਾਂ ਦੀ ਅਸੀਂ ਤੁਹਾਡੇ ਨਾਲ ਖੜੇ ਆ ਤੇ ਤੁਹਾਡਾ ਕੰਮ ਅਸੀਂ ਕਰਾਂਗੇ ਜਿਹੜਾ ਸਾਡਾ ਰੈਵਨਿਊ ਇਕੱਠਾ ਹੁੰਦਾ ਹੈ ਜਿਹੜੇ ਸਾਡੇ ਪੈਸੇ ਇਕੱਠੇ ਕਰੇ ਹੁੰਦੇ ਨੇ ਅਸੀਂ ਇਕੱਠੇ ਕਰਨੇ ਹੁੰਦੇ ਨੇ ਕਲਾਕਾਰਾਂ ਨੂੰ ਇਸ ਚੀਜ਼ ਦੀ ਬਿਲਕੁਲ ਵੀ ਨੌਲੇਜ ਨਹੀਂ ਹੁੰਦੀ 4 ਸਾਲਾਂ ਵਿੱਚ ਆ ਕੇ ਮੈਨੂੰ ਬਹੁਤ ਘੱਟ ਸਮਝ ਆਈ ਹੈ ਹਾਲਾਂਕਿ ਮੈਂ ਥੋੜਾ ਬਹੁਤ ਪੜਿਆ ਲਿਖਿਆ ਵੀ ਹੋਇਆ ਹਾਂ ਬਾਕੀ ਆਰਟਿਸਟ ਜਿਹੜੇ ਬਿਲਕੁਲ ਤੁਹਾਨੂੰ ਪਤਾ ਹੀ ਹੈ ਵੀ ਗਰੀਬੀ ਗਰੀਬੀ ਚੋਂ ਆਏ ਹੁੰਦੇ ਨੇ ਕੋਈ ਖਾਸ ਲਿੰਕ ਵੀ ਨਹੀਂ ਹੁੰਦੇ ਇਸ ਗੱਲੋਂ ਡਰਦੇ ਵੀ ਹੁੰਨੇ ਆ ਅਸੀਂ ਤੇ ਉਹ ਜਿਹੜਾ ਪੈਸਾ ਇਕੱਠਾ ਕਰਨਾ ਹੁੰਦਾ ਹੈ ਉਹਦਾ ਉਹਨਾਂ ਨੂੰ ਕੰਮ ਸੌਂਪਿਆ ਗਿਆ ਹੁੰਦਾ ਹੈ ਤੇ ਜਦੋਂ ਸਾਨੂੰ ਪਤਾ ਲੱਗਦਾ ਕਿ ਅਸੀਂ ਐਗਰੀਮੈਂਟ ਦੀ ਸਾਰੀ ਸ਼ਰਤਾਂ ਪੂਰੀਆਂ ਕਰ ਚੁੱਕੇ ਹਾਂ ਅਸੀਂ ਜਿੰਨੇ ਗਾਣੇ ਕਰਨੇ ਸੀ ਉਹ ਪੂਰੇ ਕਰ ਚੁੱਕੇ ਹਾਂ ਜੋ ਸਾਡਾ ਅਮਾਉਂਟ ਜੋ ਵੀ ਮਾੜਾ ਮੋਟਾ ਉਹਨਾਂ ਵੱਲੋਂ ਆਇਆ ਹੁੰਦਾ ਅਸੀਂ ਉਹ ਪੂਰਾ ਰਿਕੂਪਰ ਕਰ ਚੁੱਕੇ ਹਾਂ ਜਾਂ ਸਾਡਾ ਚੈਨਲ ਪੂਰੇ ਪੈਸੇ ਕਰ ਚੁੱਕਿਆ ਉਸ ਤੋਂ ਬਾਅਦ ਵੀ ਸਾਨੂੰ ਕਿਸੇ ਨਾ ਕਿਸੇ ਕੰਮ ਚੁੜ ਲਿਆ ਜਾਂਦਾ ਕਿ ਸਾਡੇ ਨਾਲ ਹੀ ਕੰਮ ਕਰੋ ਤੇ ਇਹ ਡਾਇਰੈਕਟ ਆਪ ਨਹੀਂ ਵੈਸੇ ਇਕੱਠੇ ਕਰਦੇ ਇਹ ਅੱਗੇ ਕਿਸੇ ਕੰਪਨੀ ਤੋਂ ਕੰਮ ਫੜਦੇ ਨੇ ਸਾਨੂੰ ਜੇ ਨੌਲੇਜ ਹੋਵੇ ਅਸੀਂ ਪਹਿਲਾਂ ਹੀ ਉਹਨਾਂ ਕੰਪਨੀਾਂ 'ਤੇ ਚੱਜਈਏ ਉਹਨਾਂ ਕੰਪਨੀਆਂ ਤੋਂ ਪੈਸੇ ਫੜਦੇ ਨੇ ਉਹੀ ਸ ਤੇ ਉਹਨਾਂ ਤੋਂ ਹੀ ਜਦੋਂ ਅਸੀਂ ਪੈਸੇ ਇਕੱਠੇ ਕਰ ਵੀ ਦਿੰਨੇ ਆ ਵਾਪਸ ਹੋ ਵੀ ਜਾਂਦੇ ਨੇ ਉਹ ਤੋਂ ਬਾਅਦ ਵੀ ਸਾਨੂੰ ਉਹਨਾਂ ਦੀ ਸ਼ੀਟਾਂ 'ਚ ਫੇਰ ਬਦਲ ਕਰਕੇ ਸਾਨੂੰ ਸਾਡਾ ਰੈਵਨਿਊ ਬਹੁਤ ਘੱਟ ਦਿਖਾਇਆ ਜਾਂਦਾ ਜੇ ਸਮਝ ਲਓ ਅਸੀਂ 10 ਰੁਪਏ ਕਮਾ ਰਹੇ ਆ ਤਾਂ ਸਾਨੂੰ 2 ਜਾਂ 5 ਹੀ ਦਿਖਾਇਆ ਜਾਂਦਾ ਤੇ ਉਹਦੇ ਵਿੱਚੋਂ ਵੀ ਆਪਣਾ ਹੀ ਕਮਿਸ਼ਨ ਕੱਟਦੇ ਨੇ ਕਿਸ ਤਰ੍ਹਾਂ ਪਤਾ ਲੱਗਿਆ ਤੁਹਾਨੂੰ ਇਸ ਠੱਗੀ ਠੋਰੀ ਦਾ ਸਾਡਾ ਜੀ 3 ਸਾਲ ਦਾ ਐਗਰੀਮੈਂਟ ਸੀ 3 ਸਾਲ ਹੋ ਗਏ 3 ਸਾਲ ਦੇ ਪਹਿਲੇ 1 ਸਾਲ ਦੇ ਦੌਰਾਨ ਹੀ ਸਾਨੂੰ ਹੌਲੀ-ਹੌਲੀ 3 ਸਾਲ ਕਿਹੜੇ ਸੀਗੇ 2021 ਤੋਂ ਸ਼ੁਰੂ ਹੋਇਆ ਜੀ ਸਤੰਬਰ 2021 ਹਾਂਜੀ ਤੇ ਜਿਵੇਂ ਸਾਨੂੰ ਹੌਲੀ ਹੌਲੀ ਸ਼ੁਰੂ ਹੁੰਦਾ ਜੀ ਇੱਕ ਦੂਜੇ ਪਹਿਲੀ ਗੱਲ ਤਾਂ ਸੀ ਅਸੀਂ ਆਰਟਿਸਟ ਸਾਰੇ ਇੱਕ ਦੂਜੇ ਦੇ ਲਿੰਕ ਚ ਨਹੀਂ ਹੁੰਦੇ ਅਸੀਂ ਇੱਕ ਦੂਜੇ ਨੂੰ ਇੰਨਾ ਨਹੀਂ ਮਿਲਦੇ ਸਾਨੂੰ ਆਪਣੀ ਪ੍ਰਾਈਵੇਸੀ ਬਹੁਤ ਪਸੰਦ ਹੁੰਦੀ ਹੈ ਸਾਡੇ ਪਰਿਵਾਰਕ ਮਸਲੇ ਵੀ ਹੁੰਦੇ ਨੇ ਅਸੀਂ ਸ਼ਾਂਤ ਰਹਿਣਾ ਚਾਹੁੰਦੇ ਹਾਂ ਪਰ ਜਦੋਂ ਅਸੀਂ ਥੋੜਾ ਥੋੜਾ ਬਹੁਤ ਕਦੇ ਕਿਸੇ ਨਾਲ ਕੋਲਾਬ ਕਰਨੀ ਆ ਜਾਂ ਕਦੇ ਕਿਸੇ ਨਾਲ ਉਹੀ ਮੁਲਾਕਾਤ ਹੋ ਜਾਂਦੀ ਹੈ ਉਦੋਂ ਸਾਡੀਆਂ ਗੱਲਾਂ ਹੋ ਜਾਂਦੀਆਂ ਨੇ ਕਿ ਤੇਰੇ ਨਾਲ ਵੀ ਹਸਤਾਂ ਹੋ ਰਿਹਾ ਜਾਂ ਮੇਰੇ ਨਾਲ ਵੀ ਹਸਤਾਂ ਹੋ ਰਿਹਾ ਫਿਰ ਸਾਨੂੰ ਠੱਗੀਆਂ ਦਾ ਸਮਝਾਉਣ ਲੱਗ ਜਾਂਦੀ ਹੈ ਕਿ ਇਹ ਠੱਗੀ ਹੋ ਰਹੀ ਹੈ ਕਿਸੇ ਸਾਡੇ ਸਾਡੇ ਜਦੋਂ ਕੋਈ ਸਾਨੂੰ ਪੈਸਾ ਦਿੱ ਤਾਂ ਇਹਨਾਂ ਦੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਇਹ ਕਿਸੇ ਤਰੀਕੇ ਨਾਲ ਉਹ ਪੈਸੇ ਪੂਰੇ ਨਾ ਕਰ ਦੇਣ ਸਾਡੇ ਜਿਹੜੇ ਗਾਣਿਆਂ ਤੇ ਪ੍ਰੋਮੋਸ਼ਨ ਲਗਾਈ ਜਾਂਦੀ ਹੈ ਉਹਨਾਂ ਤੇ ਕੋਈ ਨਾ ਕੋਈ ਫੇਕ ਕਮੈਂਟ ਪਵਾਤਾ ਜਾਂ ਫਿਰ ਕੋਈ ਫੇਕ ਵਿਊ ਪਵਾ ਦੇ ਚਾਹੇ 100 ਪਵਾ ਦੇ ਚਾਹੇ 1000 ਮਿਲਨ ਪਵਾਤਾ ਸਾਡਾ ਚੈਨਲ ਬਲੈਕਲਿਸਟ ਹੋ ਜਾਂਦਾ ਸਾਡਾ ਗਾਣਾ ਉਵੇਂ ਨਹੀਂ ਚੱਲ ਪਉਂਦਾ ਜਿਵੇਂ ਉਹ ਚੱਲ ਸਕਦਾ ਸੀ ਤੁਸੀਂ ਨੋਟਿਸ ਕਰੋਗੇ ਕਿ 2021 ਦੇ ਵਿੱਚ ਜਾਂ 2021 ਦੌਰਾਨ ਜਦੋਂ ਮੈਂ ਖੁਦ ਆਇਆ ਮੈਂ ਇੱਕ ਇਸਟੈਬਲਿਸ਼ਡ ਆਰਟਿਸਟਾਂ ਮੈਂ ਆਪਣੇ ਆਪ ਨੂੰ ਪ੍ਰੂਵ ਕਰਿਆ ਉਦੋਂ ਮੈਂ ਬਹੁਤ ਵਧੀਆ ਆਪਣੇ ਗਾਣੇ ਮੇਰੇ ਗਾਣੇ ਪਰਫਾਰਮ ਕਰ ਤੇ ਜਦੋਂ ਦਾ ਮੈਂ ਇਹਨਾਂ ਨਾਲ ਜੁੜਿਆ ਮੇਰਾ ਗ੍ਰਾਫ ਥੱਲੇ ਜਾਂਦਾ ਜਾ ਰਿਹਾ ਹੈ ਮੇਰੇ ਗਾਣੇ ਵਧੀਆ ਪਰਫਾਰਮ ਨਹੀਂ ਕਰ پا ਰਹੇ ਮੇਰੇ ਗਾਣੇ ਕਮਾ ਨਹੀਂ پا ਰਹੇ ਉਦਾਂ ਜਦੋਂ ਅਸੀਂ ਬਾਕੀ ਆਰਟਿਸਟਾਂ ਨੂੰ ਮਿਲਦੇ ਆ ਜਾਂ ਸਾਨੂੰ ਹੋਰ ਲਿਸਟਾਂ ਸਾਹਮਣੇ ਆ ਜਾਂਦੀਆਂ ਨੇ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਕੁਝ ਕੁਝ ਚੀਜ਼ਾਂ ਦਾ ਐਕਸੈਸ ਸਾਡੇ ਕੋਲ ਆ ਜਾਂਦਾ ਬਾਅਦ ਚ ਜਦੋਂ ਅਸੀਂ ਲੜਦੇ ਪੈਂਦੇ ਆ ਕਿ ਆਹ ਚੀਜ਼ ਦਾ ਸਾਨੂੰ ਐਕਸੈਸ ਦੇ ਦਿਓ ਆਹ ਚੀਜ਼ ਦਾ ਪਾਸਵਰਡ ਸਾਡੇ ਕੋਲ ਹੋਣਾ ਚਾਹੀਦਾ ਉਦੋਂ ਸਾਨੂੰ ਪਤਾ ਲੱਗ ਜਾਂਦਾ ਕਿ ਸਾਡਾ ਕਿਹੜਾ ਗਾਣਾ ਕਿਵੇਂ ਪਰਫਾਰਮ ਕਰ ਰਿਹਾ ਹੈ ਬਹੁਤ ਸਾਰੇ ਗਾਣੇ ਇਹਨਾਂ ਦੇ ਖੁਦ ਦੇ ਫੇਕ ਚੈਨਲਸ ਦੇ ਹੁੰਦੇ ਪਲੇਆਿਆਂ ਦਾ ਕਿ ਜਿਹੜਾ ਸਾਡਾ origignal ਚੈਨਲ ਹੈ ਉਹ ਥੱਲੇ ਦਾਵੇ ਜਾਂਦਾ ਹੈ। ਇਹਦੀ ਮੈਂ ਐਗਜ਼ਾਮਪਲ ਇਹ ਦੇ ਸਕਦਾ ਕਿ ਮੇਰਾ ਰੀਸੈਂਟ ਨੀਂਦ ਗਾਣਾ ਆਇਆ ਸੀ ਜਦੋਂ ਮੈਂ ਜਦੋਂ ਮੈਂ ਦੇਖਿਆ ਕਿ ਮੇਰਾ ਗਾਣਾ ਕੋਈ ਕੰਮ ਕਿਉਂ ਨਹੀਂ ਕਰ ਰਿਹਾ ਇਹਨਾਂ ਨਾਲ ਹਨਾ ਤੇ ਜਦੋਂ ਮੈਂ ਇੱਕ ਹਿੰਦੀ ਉਰਦੂ ਕਿਉਂਕਿ ਮੈਨੂੰ ਪਤਾ ਮੇਰੀ ਪਾਕਿਸਤਾਨ ਚ ਫੈਨ ਫੋਲਿੰਗ ਕਾਫੀ ਹੈ ਤੇ ਪੈਨ ਇੰਡੀਆ ਮੈਂ ਆਰਟਿਸਟ ਚ ਚੱਲਦਾ ਹਨਾ ਤੇ ਮੈਨੂੰ ਹਿੰਦੀ ਆਡੀਅנס ਵੀ ਸੁਣਦੀ ਹੈ। ਇਸ ਕਰਕੇ ਮੈਂ ਕੋਸ਼ਿਸ਼ ਕੀਤੀ ਸੀ ਕਿ ਹਿੰਦੀ ਉਰਦੂ ਥੋੜਾ ਜਿਹਾ ਮੈਂ ਇੱਕ ਗਾਣਾ ਉਹ ਜਿਹਾ ਕਰਾਂ ਕਿ ਜਿਹੜਾ ਕੋਈ ਸ਼ੱਕ ਹੀ ਨਾ ਬਚੇ। ਜਦੋਂ ਤੁਸੀਂ ਉਸ ਗਾਣੇ ਨੂੰ ਸਰਚ ਕਰਕੇ ਦੇਖੋਗੇ ਹੁਣੀ ਕਰਕੇ ਦੇਖ ਸਕਦੇ ਹਾਂ ਤਾਂ ਪਹਿਲਾਂ ਵਾਲੇ 7-8 ਚੈਨਲ ਫੇਕ ਚੈਨਲਸ ਹੋਣਗੇ ਜਿਨ੍ਹਾਂ ਦਾ ਰੈਵਨਿਊ ਉਹਨਾਂ ਨੂੰ ਜਾ ਰਿਹਾ ਤੇ ਜਿਹਦੀਆਂ ਰਿਪੋਰਟਾਂ ਮੇਰੇ ਕੋਲ ਆਉਣੀਆਂ ਵੀ ਨਹੀਂ ਕਦੇ ਜਿਹਦਾ ਪੈਸਾ ਮੈਨੂੰ ਕਦੇ ਵੀ ਨਹੀਂ ਆਊਗਾ ਉਸ ਤੋਂ ਬਾਅਦ 8ਵੇਂ 10ਵੇਂ ਨੰਬਰ ਤੇ ਮੇਰਾ ਆਫੀਸ਼ੀਅਲ ਚੈਨਲ ਆਊਗਾ ਤੇ ਬਹੁਤ ਸੋਚ ਸਮਝ ਨਾਲ ਠੱਗੀਆਂ ਵੱਜਦੀਆਂ ਨੇ ਪੇਮੈਂਟਸ ਜਦੋਂ ਸਾਨੂੰ ਪਾਈਆਂ ਜਾਂਦੀਆਂ ਨੇ ਜਦੋਂ ਜਦੋਂ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਕਿ ਸਾਡੀ ਪੇਮੈਂਟ ਸਾਡਾ ਪੈਸਾ ਜਿਹੜਾ ਸੀ ਰਕੂਪੀ ਕਰਤਾ ਉਸ ਤੋਂ ਬਾਅਦ ਜਿਹੜਾ ਸਾਡਾ ਪੈਸਾ ਬਣਿਆ ਸਾਨੂੰ ਦਿੱ ਕੁਮ ਆ ਜਾਂਦਾ ਹੈ ਸਾਨੂੰ ਬਹੁਤ ਲੰਬੇ ਗੇੜ ਚ ਪਾਇਆ ਜਾਂਦਾ ਸਾਨੂੰ ਕਈ ਵਾਰ ਇਹ ਵੀ ਕਿਹਾ ਜਾਂਦਾ ਕਿ ਜੇ ਤੁਸੀਂ ਹੁਣੀ ਪੇਮੈਂਟ ਚਾਹੀਦੀ ਹੈ ਕਿਉਂਕਿ ਸਾਨੂੰ ਜਦੋਂ ਅਸੀਂ ਸ਼ੂਟ ਅਰੇਂਜ ਕਰੀ ਬੈਠੇ ਆ ਸਾਡਾ ਡਾਇਰੈਕਟਰ ਦੀ ਫੀਸ ਅਜਿ ਦੇਣੀ ਹੈ ਮਾਡਲ ਦੀ ਫੀਸ ਦੇਣੀ ਹੈ ਤਾਂ ਹੋਰ ਬਹੁਤ ਸਾਰੇ 뮤직 ਡਾਇਰੈਕਟਰਾਂ ਦੀ ਫੀਸ ਦੇਣੀ ਹੁੰਦੀ ਹੈ ਉਦੋਂ ਸਾਨੂੰ ਅਰਜੈਂਟ ਪੈਸਾ ਚਾਹੀਦਾ ਹੁੰਦਾ ਉਹ ਤੋਂ ਪਹਿਲਾਂ ਤਾਂ ਇਹਨਾਂ ਨੇ ਕਿਹਾ ਹੁੰਦਾ ਕਿ ਹਾਂ ਵੀ ਜਦੋਂ ਤੁਸੀਂ ਕਹੋਗੇ ਉਦੋਂ ਪੈਸਾ ਦੇ ਦਾਂਗੇ ਉਸੇ ਦੌਰਾਨ ਸਾਨੂੰ ਕਹਿ ਦਿੰਦੇ ਕਿ ਸਾਡਾ ਇਹ ਕੰਮ ਫਸਿਆ ਹੋਇਆ ਹੈ ਸਾਡਾ ਜੀਐਸਟੀ ਫਸਿਆ ਹੈ ਸਾਡਾ ਇਹ ਫਸਿਆ ਹੋਇਆ ਹੈ ਸਾਨੂੰ ਲਾਰ ਲਾ ਦਿੱਤਾ ਜਾਂਦਾ ਹੈ ਤੇ ਇਹ ਕਿਹਾ ਜਾਂਦਾ ਹੈ ਕਿ ਜੇ ਤੁਹਾਨੂੰ ਅਰਜੈਂਟ ਪੇਮੈਂਟ ਚਾਹੀਦੀ ਹੈ ਤਾਂ ਵਾਇਆ ਦੁਬਈ ਜਾਂ ਕਿਸੇ ਹੋਰ ਨੈਟਵਰਕ ਦੇ ਥਰੂ ਤੁਹਾਨੂੰ ਪੈਸਾ ਪਹੁੰਚਾ ਦਿੱਤਾ ਜਾਊਗਾ ਉਦੋਂ ਅਸੀਂ ਮਜਬੂਰਨ ਕਈ ਵਾਰ ਲੈ ਵੀ ਲੈਂਦੇ ਆ ਪਰ ਸਾਨੂੰ ਹੁਣ ਇਹ ਚੀਜ਼ ਦਾ ਬਹੁਤ ਡਰ ਹੁੰਦਾ ਹੈ ਕਿ ਮੈਂ ਇਹ ਚਾਹਣਾ ਕਿ ਸਾਨੂੰ ਕਲੀਅਰ ਕੀਤਾ ਜਾਵੇ ਕਿ ਜਿਹੜੀ ਉਹ ਸਾਨੂੰ ਪੇਮੈਂਟ ਆ ਰਹੀ ਹੈ ਉਹ ਇੱਕ ਨੰਬਰ ਦੀ ਹੈ ਜਾਂ ਦੋ ਨੰਬਰ ਦੀ ਹੈ ਇਹਨਾਂ ਦੀ ਖੁਦ ਦੀ ਕਮਾਈ ਹੈ ਜਾਂ ਕਿੱਥੋਂ ਪਾ ਰਹੇ ਨੇ ਭਾਈ ਟੋਟਲ ਕਿੰਨੇ ਕਰੋੜਾਂ ਬਰੇਕ ਕੋਈ ਅੰਦਾਜ਼ਾ ਹੀ ਨਹੀਂ ਕਿਉਂਕਿ ਅਸੀਂ ਜਿਹੜਾ ਕੈਲਕੂਲੇਟ ਕਰੀ ਬੈਠੇ ਆ ਇਹਨਾਂ ਦੇ ਹਿਸਾਬ ਨਾਲ ਉਹ ਸਾਨੂੰ ਬਹੁਤ ਘੱਟ ਦਿਖਾਇਆ ਜਾਂਦਾ ਹੈ ਜਿਵੇਂ ਜਿਵੇਂ ਸਾਡੀ ਮੈਨੂੰ ਪਹਿਲਾਂ ਨਹੀਂ ਸੀ ਪਤਾ ਕਿ ਸੁਨੰਦਾ ਸ਼ਰਮਨ ਦਾ ਵੀ ਕੀ ਚੱਲ ਰਿਹਾ ਹੈ ਮੈਨੂੰ ਨਹੀਂ ਸੀ ਪਤਾ ਕਿ ਸ਼ਿਰੀ ਬਰਾੜ ਦਾ ਕੀ ਚੱਲ ਰਿਹਾ ਹੈ ਇਹਦਾ ਜਦੋਂ ਸੁਨੰਦਾ ਜੀ ਦੀ ਪੋਸਟ ਮੈਂ ਦੇਖੀ ਹੈ ਤੇ ਮੈਨੂੰ ਫਿਰ ਲੱਗਿਆ ਉਹ ਤੋਂ ਪਹਿਲਾਂ ਅਸੀਂ 7 ਮਹੀਨੇ ਤੋਂ ਪਹਿਲਾਂ ਇਹਨਾਂ ਨੂੰ ਮੇਲਜ਼ ਪਾ ਰਹੇ ਹਾਂ ਅਸੀਂ ਮੈਂ ਰੌਲਾ ਪਾਉਣ ਦੇ ਬਿਲਕੁਲ ਹੱਕ 'ਚ ਨਹੀਂ ਹੁੰਦਾ ਮੈਂ ਚਾਹੁੰਦਾ ਸੀ ਵੀ ਬੈਠ ਕੇ ਨਿਬੇੜੀਏ ਤੁਹਾਨੂੰ ਮੇਰੀ ਟੀਮ ਮੇਲਜ਼ ਦਿਖਾ ਦੂਗੀ ਸਾਡੇ ਵੱਲੋਂ ਕਿੰ ਤੁਸੀਂ ਪੈਸੇ ਜਿੰਨੇ ਦੇਣਿਆ ਜਿੰਨੇ ਤੁਹਾਨੂੰ ਲੱਗਦਾ ਓਨੇ ਦੇ ਦਿਓ ਜਿੰਨੇ ਤੁਸੀਂ ਗਾਣੇ ਕਿਹਾ ਸੀ ਮੈਂ ਉਹ ਤੋਂ ਦੋ ਵਾਰ ਵੱਧ ਕਰ ਚੁੱਕਿਆ ਤੁਹਾਡੇ ਨਾਲ ਪਰ ਮੈਂ ਤੁਹਾਡੇ ਨਾਲ ਹੋਰ ਕੰਮ ਨਹੀਂ ਕਰਨਾ ਚਾਹੁੰਦਾ ਕਿਉਂਕਿ ਤੁਸੀਂ ਮੇਰਾ ਕਰੀਅਰ ਖਰਾਬ ਕਰਨ ਪਿਆਏ ਹੋਇਆ ਤੇ ਦੇਖਿਆ ਕਿ 2 ਕਰੋੜ ਰੁਪਏ ਮੰਗ ਰਹੇ ਹਾਂ ਹਾਂਜੀ 2 ਕਰੋੜ ਵਾਲੀ ਗੱਲ ਵੀ ਕਰੋ 2 ਕਰੋੜ ਮੰਗ ਰਹੇ ਸਾਨੂੰ ਬਹੁਤ ਤਰੀਕੇ ਨਾਲ ਉਲਝਾਇਆ ਜਾਂਦਾ ਜੀ ਮੈਂ ਇਨੀ ਚੀਜ਼ਾਂ ਨਹੀਂ ਦੱਸ ਸਕਦਾ ਕਿ ਸਾਨੂੰ 2 ਕਰੋੜ ਦਾ ਬਹੁਤ ਦੂਰ ਦੀ ਗੱਲ ਹੈ ਸਾਨੂੰ ਇਹ ਵੀ ਕਿਹਾ ਜਾਂਦਾ ਕਿ ਤੁਸੀਂ ਕਾਰ ਕੀ ਲਓਗੇ ਮਤਲਬ ਅਸੀਂ ਤੁਹਾਨੂੰ ਹੋਰ ਤਰੀਕੇ ਨਾਲ ਦੇਖ ਲਾਂਗੇ ਜਿਵੇਂ ਤੁਸੀਂ ਫੇਕ ਚੈਨਲਾਂ ਦੀ ਗੱਲ ਕੀਤੀ ਹੈ ਹਾਂਜੀ ਜੇਕਰ ਫੇਕ ਚੈਨਲ ਤੇ ਕੋਈ ਕਾਪੀਰਾਈਟ ਦਾ ਨੋਟਿਸ ਦਿੱਤਾ ਜਾਂਦਾ ਹੈ ਤੁਸੀਂ ਕਹਿ ਰਹੇ ਹੋ ਸਾਡੇ ਕੋਲ ਐਕਸੈਸ ਨਹੀਂ ਹੈਗਾ ਇਹ ਵੀ ਤੁਹਾਡੀ ਆਪਣੀ ਬਣਾਈ ਹੈ ਕਿ ਤੁਸੀਂ ਐਕਸੈਸ ਤੋਂ ਲਈ ਕਾਪੀਰਾਈਟ ਦੇ ਹੋਂਗੇ ਵਰਜੇ ਤੁਹਾਨੂੰ ਮਿਲ ਗਿਆ ਸਾਨੂੰ ਕਾਪੀਰਾਈਟ ਸਾਡੇ ਨੇ ਅਸੀਂ ਖੁਦ ਮਾਲਕਾਂ ਆਪਣੇ ਗਾਣਿਆਂ ਦੇ ਮੈਂ ਉਹਨਾਂ ਨਾਲ ਸਾਈਨ ਨਹੀਂ ਹੈਗਾ ਕਹਿੰਦੇ ਇਹਦੇ ਵਿੱਚ ਮੈਂ ਕੁਝ ਚਾਹਾਂ ਹੋਰ ਸੁਧਾਰ ਦਵਾਂ ਤੁਸੀਂ ਇਹ ਕਹਿ ਰਹੇ ਹੋ ਕਿ ਅਲੱਗ-ਅਲੱਗ ਚੈਨਲਾਂ ਤੇ ਤੁਹਾਡੇ ਗਾਣੇ ਪਾਏ ਜਾਂਦੇ ਹਨ ਜਿਹੜੀ ਕੰਪਨੀ ਨਾਲ ਤੁਸੀਂ ਕਰਾਰ ਕਰਦੇ ਹੋ ਕਿ ਤੁਸੀਂ ਹੋਰ ਕੰਪਨੀਆਂ ਦੇ ਜਿਹੜੇ ਕਾਗਜ਼ਾਤ ਹੋਣਗੇ ਜਾਂ ਉਹਨਾਂ ਦੇ ਜਿਹੜੇ ਪਲਾਨ ਹੋਣਗੇ ਬੁਲਾ ਕੇ ਉਹ ਕਰਦੇ ਨਹੀਂ ਮਤਲਬ ਇਹ ਗੱਲ ਅਲੱਗ ਹੈ ਕਿ ਤੁਸੀਂ ਕਿਸੇ ਨੂੰ ਅਕਿਊਜ਼ ਕਰ ਰਹੇ ਹੋ ਇੱਕ ਪੁਆਇੰਟ ਹੈ ਦੂਜੀ ਗੱਲ ਇਹ ਹੈ ਕਿ ਮੈਂ ਇੱਕ ਕੰਪਨੀ ਆ ਇੱਕ ਇਹ ਕੰਪਨੀ ਕਿ ਇਹ ਕੰਪਨੀ ਹੈ ਕਿ ਤੁਸੀਂ ਦੋਨੋਂ ਕੰਪਨੀਆਂ ਦੇ ਕੋਟੇਸ਼ਨ ਨਹੀਂ ਲੈਂਦੇ ਕਿ ਤੁਸੀਂ ਕੀ ਕੋਈ ਸਾਨੂੰ ਪ੍ਰੋਵਾਈਡ ਕਰੋਗੇ ਜਾਂ ਜਦੋਂ ਤੁਹਾਨੂੰ ਲੱਗਦਾ ਕਿ ਠੱਗੀ ਹੋ ਗਈ ਉਸ ਤੋਂ ਬਾਅਦ ਤੁਹਾਨੂੰ ਸਮਝ ਆਉਂਦੀ ਕਿ ਚੈਨਲ ਆ ਹੋ ਗਿਆ ਹੈ ਵੀਰ ਉਹ ਜਿਹੜੀ ਦੂਜਾ ਸਵਾਲ ਜਿਹੜਾ ਚੈਨਲਾਂ ਵਾਲੀ ਗੱਲ ਕਰਦੇ ਆ ਕਾਪੀਰਾਈਟ ਵਾਲੀ ਉਹ ਅਲੱਗ-ਅਲੱਗ ਚੈਨਲਾਂ ਤੇ ਜਦੋਂ ਪਾਏ ਜਾਂਦੇ ਉਹਨੂੰ ਯੂਜੀਸੀ ਕੰਟੈਂਟ ਕਹਿੰਦੇ ਆ ਹੈਨਾ ਉਹ ਤੁਹਾਡੀ ਸਹਿਮਤੀ ਤੋਂ ਬਿਨਾਂ ਨਹੀਂ ਪਾਇਆ ਜਾ ਸਕਦਾ ਤਾਂ ਕੀ ਇਹ ਤੁਹਾਨੂੰ ਦੱਸਿਆ ਨਹੀਂ ਹੁੰਦਾ ਸ਼ੁਰੂ ਦੇ ਵਿੱਚ ਉਹਨਾਂ ਵੱਲੋਂ ਅਸੀਂ ਇਹੀ ਨਹੀਂ ਪ੍ਰੂਫ ਕਰ ਸਕਦੇ ਕਿ ਜਿਹੜੇ ਉਹ ਫੇਕ ਚੈਨਲ ਨੇ ਇਹਨਾਂ ਦੇ ਨਹੀਂ ਪਰ ਸਾਨੂੰ ਅੰਦਰੋਂ-ਅੰਦਰ ਹੀ ਖਬਰ ਹੋ ਜਾਂਦੀ ਹੈ ਕਿ ਇਹਨਾਂ ਦੇ ਨਹੀਂ ਤੇ ਜਦੋਂ ਉਹ ਪੈਸਾ ਜਾ ਰਿਹਾ ਹੈ ਉਹ ਇੱਕ ਕੰਟੈਂਟ ਆਈਡੀ ਹੁੰਦੀ ਆ ਕੰਟੈਂਟ ਆਈਡੀ ਲੱਗੀ ਹੁੰਦੀ ਹੈ ਗਾਣੇ ਤੇ ਉਹ ਕਮਾਈ ਸਾਨੂੰ ਸਾਨੂੰ ਆਉਣੀ ਚਾਹੀਦੀ ਹੈ ਜੇ ਕੋਈ ਫੇਕ ਚੈਨਲ ਤੇ ਕੋਈ ਵੀ ਕਈ ਵਾਰ ਕੋਈ ਫੈਨ ਵੀ ਗਾਣਾ ਪਾ ਲੈਂਦਾ ਜੇ ਉਹਨੇ ਗਾਣਾ ਪਾਇਆ ਹੋਇਆ ਤਾਂ ਉਹ ਸਾਡੀ ਮਰਜ਼ੀ ਹੈ ਕਿ ਅਸੀਂ ਕਹਾਂਗੇ ਡਿਸਟ੍ਰੀਬਿਊਟਰ ਨੂੰ ਇਹਨੂੰ ਰਿਮੂਵ ਕਰ ਦੇ ਜਾਂ ਨਾ ਰਿਮੂਵ ਕਰ ਤੇ ਜੇ ਅਸੀਂ ਨਹੀਂ ਵੀ ਰਿਮੂਵ ਕਰਵਾਉਂਦੇ ਤਾਂ ਉਹਦੀ ਕਮਾਈ ਸਾਨੂੰ ਆਉਣੀ ਚਾਹੀਦੀ ਹੈ ਪਰ ਇਹ ਆਪਣੀ ਮਰਜ਼ੀ ਕਰਦੇ ਨੇ ਜਿਹੜਾ ਇਹਨਾਂ ਦਾ ਦਿਲ ਕਰਦਾ ਹੈ ਉਹ ਰਿਮੂਵ ਕਰਵਾਉਂਦੇ ਨੇ ਜਿਹੜਾ ਨਹੀਂ ਕਰਦਾ ਉਹ ਨਹੀਂ ਰਿਮੂਵ ਕਰਾਉਂਦੇ ਸਾਡੇ ਕੋਲ ਮੰਤਰੀ ਰਿਪੋਰਟਾਂ ਜਿਹੜੀਆਂ ਆਉਂਦੀਆਂ ਨੇ ਉਹਨਾਂ ਵਿੱਚ ਬਹੁਤ ਫੇਰ ਬਣਦੇ ਉਹ ਐਕਸਲ ਸ਼ੀਟਾਂ ਹੁੰਦੀਆਂ ਨੇ ਜੋ ਕਿ ਈਜ਼ੀਲੀ ਐਡੀਟਡ ਹੁੰਦੀਆਂ ਨੇ ਜਿਵੇਂ ਤੁਸੀਂ ਦੱਸਿਆ ਜਿਵੇਂ ਤੁਸੀਂ ਖੁਦ ਦੱਸਿਆ ਕਿ ਕਾਫੀ ਆਰਟਿਸਟਾਂ ਨੂੰ ਪਤਾ ਲੱਗਿਆ ਸੁਨੰਦਰ ਸ਼ਰਮਾ ਨੂੰ ਉਸ ਤੋਂ ਜਾਂ ਵੀਰਾਟ ਨੂੰ ਤੁਹਾਡੀ ਕੋ ਕੋਆਰਡੀਨੇਸ਼ਨ ਚੱਲ ਰਹੀ ਹੈ ਵੀ ਆਰਟਿਸਟ ਕਾਫੀ ਸਾਦੇ ਮੰਚ ਤੇ ਆਣ ਦੇ ਜੀੜਤ ਜਿੱਥੋਂ ਤੱਕ ਦੇਖੋ ਸੁਨੰਦਾ ਜੀ ਦਾ ਕੇਸ ਹੈ ਸੁਨੰਦਾ ਜੀ ਦਾ ਕੇਸ ਸਾਨੂੰ 5-6 ਮਹੀਨੇ ਹੌਲੀ-ਹੌਲੀ ਥੋੜਾ-ਬਹੁਤ ਇੰਡਸਟਰੀ 'ਚ ਪਤਾ ਲੱਗਣ ਲੱਗਿਆ ਸੀ ਅਸੀਂ ਇਹੀ ਗੱਲਾਂ ਕਰਦੇ ਸੀ ਕਿ ਇਹ ਇੰਨੀ ਦੇਰ ਤੋਂ ਚੁੱਪ ਕਿਉਂ ਬੈਠੇ ਨੇ ਪਤਾ ਨਹੀਂ ਉਹਨਾਂ ਦੀ ਕੀ ਮਜਬੂਰੀਆਂ ਨੇ ਮੈਂ ਸੰਪਰਕ ਕਰਨ ਦੀ ਕੋਸ਼ਿਸ਼ ਕਰੀ ਹੈ ਤਾਂ ਕਿ ਮੈਨੂੰ ਥੋੜਾ ਜਿਆਦਾ ਹੋਰ ਪਤਾ ਲੱਗੇ ਕਿ ਜਦੋਂ ਇੱਕ ਆਰਟਿਸਟ ਦੂਜੇ ਆਰਟਿਸਟ ਨੂੰ ਮਿਲਦਾ ਨਾ ਤਾਂ ਕਈ ਵਾਰ ਇਹ ਪਤਾ ਲੱਗਦਾ ਕਿ ਉਹਦੇ ਨਾਲ ਹੋਰ ਤਰੀਕੇ ਨਾਲ ਗੀ ਹੋ ਰਹੀ ਹੈ ਜਾਂ ਮੇਰੇ ਨਾਲ ਹੋਰ ਤਰੀਕੇ ਨਾਲ ਤਾਂ ਅਸੀਂ ਆਪਣੇ ਠੱਗ ਨੂੰ ਸਮਝ ਲੈਣੇ ਥੋੜਾ ਜਿਆ ਕਿ ਸਾਡੇ ਨਾਲ ਕਿਸ ਤਰੀਕੇ ਨਾਲ ਹੋ ਰਹੀ ਹੈ ਪਰ ਜਦੋਂ ਸਾਡੇ ਨਾਲ ਕੁਝ ਇਸ ਤਰ੍ਹਾਂ ਦਾ ਹੋ ਰਿਹਾ ਹੁੰਦਾ ਅਸੀਂ ਆਰਟਿਸਟ ਇਹੋ ਜੀ ਮਨੋਦਸ਼ਾ 'ਚ ਆ ਜਾਂਦੇ ਹਾਂ ਕਿ ਸਾਨੂੰ ਹਰ ਇੱਕ ਬੰਦੇ ਦੇ ਸ਼ੱਕ ਹੋਣ ਲੱਗ ਜਾਂਦਾ ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸ ਸ਼ੱਕ ਇਥੋਂ ਤੱਕ ਹੈ ਕਿ ਸਾਨੂੰ ਜਿਵੇਂ ਇਹ ਕਿਹਾ ਜਾਂਦਾ ਕਿ ਤੁਹਾਡੀ ਗੱਡੀ 'ਚ ਕੁਝ ਰਖਾ ਦਾਂਗੇ ਥੋੜੇ ਦੇ ਇੱਕ ਮਰਚਾ ਹੋ ਜੂਗਾ ਜਾਂ ਇਹ ਹੋ ਜੂਗਾ ਸਾਨੂੰ ਬਹੁਤ ਤਰੀਕੇ ਨਾਲ ਡਰਾਇਆ ਧਮਕਾਇਆ ਜਾਂਦਾ ਮੈਂ ਜਦੋਂ ਕਿਤੇ ਆਪਣੀ ਗੱਡੀ پارک ਕਰਦਾ ਮੈਂ ਪਹਿਲਾਂ ਇਹ ਨਿਸ਼ਚਿਤ ਕਰਦਾ ਕਿ ਕਿਤੇ ਕੈਮਰਾ ਲੱਗਾ ਹੋਵੇ ਜਾਂ ਫਿਰ ਕਈ ਵਾਰ ਜਦੋਂ ਕੈਮਰੇ ਦੀ ਨਿਗਰਾਨੀ 'ਚ ਨਹੀਂ ਗੱਡੀ ਖੜੀ ਹੁੰਦੀ ਮੇਰੇ ਅੰਦਰ ਡਰ ਹੁੰਦਾ ਮੈਨੂੰ ਜਦੋਂ ਮੈਂ ਗੱਡੀ 'ਚ ਬੈਠਦਾ ਮੈਂ ਜਾ ਕੇ ਪਹਿਲਾਂ ਡਿੱਗੀ ਵਗੈਰਾ ਸਾਰਾ ਕੁਝ ਚੈੱਕ ਕਰਦਾ ਕਿਤੇ ਕੁਝ ਨਿਕਲ ਨਾ ਆਵੇ ਬਈ ਫ੍ਰੈਂਚੀ ਦੇ ਲੋਕ ਅੱਗੇ ਦੀ ਤੁਸੀਂ ਬਹੁਤ ਸੀਰੀਅਸ ਐਲੀਗੇਸ਼ਨ ਲਾ ਰਹੇ ਹੋ ਇਸ ਤਰ੍ਹਾਂ ਦੇ ਹਿਸਾਬ ਕਿ ਤਾਂ ਮੰਗਣ ਤੋਂ ਬਾਅਦ ਆਉਣੇ ਸ਼ੁਰੂ ਹੋਏ ਕਿ ਗੱਡੀ 'ਚ ਕੋਈ ਸਮਾਨ ਹੈ ਕੋਈ ਰਖਾ ਲਤਾ ਜਾਊਗਾ ਦੇ ਜਦੋਂ ਕੋਈ ਵੀ ਡੀਲ ਸ਼ੁਰੂ ਹੁੰਦੀ ਹੈ ਸਾਨੂੰ ਇੰਨੇ ਪਿਆਰ ਨਾਲ ਇੰਨੀ ਮੁਹੱਬਤ ਨਾਲ ਬੁਲਾਇਆ ਜਾਂਦਾ ਹੈ ਸਾਨੂੰ ਆਫਰ ਦਿੱਤਾ ਜਾਂਦਾ ਹੈ ਕਿ ਤੁਸੀਂ ਸਾਡੇ ਨਾਲ ਕੰਮ ਕਰੋ ਅਸੀਂ ਪੁੱਛਦਾ ਤੁਹਾਡੇ ਨਾਲ ਕੰਮ ਕਿਉਂ ਕਰੀਏ ਤਾਂ ਸਾਨੂੰ ਕਿਹਾ ਜਾਂਦਾ ਹੈ ਕਿ ਜਿੱਥੇ ਵੀ ਤੁਹਾਨੂੰ ਕੋਈ ਦਿੱਕਤ ਆਊਗੀ ਕਿਸੇ ਵੀ ਤਰ੍ਹਾਂ ਦੀ ਕੋਈ ਕੰਟੈਂਟ ਦੀ ਕੋਈ ਕੋਲਾਬੋਰੇਸ਼ਨ ਕਰਨੀ ਹੈ ਕੋਈ ਵੀ ਸਾਡੇ ਨਾਲ 100 ਤਰ੍ਹਾਂ ਦੇ ਵਾਅਦੇ ਕੀਤੇ ਜਾਂਦੇ ਨੇ ਜਿਨ੍ਹਾਂ ਵਿੱਚੋਂ ਇੱਕ ਅਦਾ ਹੀ ਨਿਭਾਇਆ ਜਾਂਦਾ ਹੈ ਬਈ ਇਹਦੇ ਵਿੱਚ ਇੱਕ ਚੀਜ਼ ਹੋ ਰਿਹਾ ਥੋੜਾ ਜਿਹਾ ਮੈਂ ਡੈਪਥ ਵਿੱਚ ਚਾਹਣਾ ਸੌਰੀ ਵੀਰੇ ਮੈਂ ਮੈਂ ਮੇਰੀ ਯਾਦਾਸ ਥੋੜੀ ਘਮਜ਼ਰ ਮੈਂ ਭੁੱਲ ਜਾਊਗਾ ਰੌਲਾ ਰੌਲਾ ਸਿਰਫ ਉਦੋਂ ਸ਼ੁਰੂ ਹੁੰਦਾ ਜਦੋਂ ਕਿਸੇ ਵੀ ਆਪਣੇ ਪ੍ਰੋਡਿਊਸਰ ਤੋਂ ਜਾਂ ਫਿਰ ਡਿਜੀਟਲ ਡਿਸਟ੍ਰਿਬਿਊਟਰ ਤੋਂ ਮੇਰੇ ਕੇਸ ਡਿਜੀਟਲ ਡਿਸਟ੍ਰਿਬਿਊਟਰ ਆ ਪ੍ਰੋਡਿਊਸਰ ਨਹੀਂ ਹੈਗਾ ਮੇਰਾ ਹਨਾ ਤੇ ਜਦੋਂ ਅਸੀਂ ਹਿਸਾਬ ਮੰਗਦੇ ਆ ਉਦੋਂ ਰੋਲਾ ਪੈਣਾ ਸ਼ੁਰੂ ਹੁੰਦਾ ਹੈ ਕਿ ਪਹਿਲਾਂ ਤਾਂ 4-5 ਮਹੀਨੇ 6 ਮਹੀਨੇ ਹਿਸਾਬ ਲਟਕਾਇਆ ਜਾਂਦਾ ਜਿਸ ਅਸੀਂ ਹਿਸਾਬ 'ਚ ਠੱਗੀ ਫੜਦੇ ਆ ਚੋਰੀ ਫੜਦੇ ਆ ਕਿਤੇ ਕੋਈ ਸਾਨੂੰ ਕਮਾਇਆ ਜਾਂਦਾ ਦੱਸਿਆ ਜਾਂਦਾ ਕਿ ਇਹੀ ਅਸਲੀ ਹੈ ਉਤੋਂ ਬਾਅਦ ਅਸੀਂ ਥੋੜਾ ਜਿਹਾ ਹੋਰ ਸੋਲਿਡ ਕਿਉਂਕਿ ਸ਼ੱਕ ਹੋ ਗਿਆ ਹੁੰਦਾ ਫਿਰ ਅਸੀਂ ਹੋਰ ਜਦੋਂ ਆਪਣੇ ਆਪ ਨੂੰ ਪੁਖਤਾ ਕਰਦੇ ਆ ਜਾਂਚ ਪੜਤਾਲ ਕਰਦੇ ਆ ਤੇ ਉਤੋਂ ਬਾਅਦ ਸਾਡੀ ਮੇਲ ਦਾ ਜਵਾਬ ਨਹੀਂ ਆਉਂਦਾ ਸਾ ਜਦੋਂ ਮੂੰਹ ਤੇ ਮਿਲਾਂਗੇ ਬਹੁਤ ਮਿੱਠੇ ਹੋ ਕੇ ਵਧੀਆ ਤਰੀਕੇ ਨਾਲ ਗੱਲ ਕਰਦੇ ਨੇ ਸਾਨੂੰ ਇਹ ਕਹਿੰਦੇ ਨੇ ਬਾਈ ਜੀ ਦੇਖ ਲਾਂਗੇ ਬਾਈ ਜੀ ਕਰ ਲਾਂਗੇ ਤੇ ਜਦੋਂ ਅਸੀਂ ਥੋੜਾ ਜਿਹਾ ਇਹ ਕਹਿੰਦੇ ਕਿ ਬਾਈ ਸਾਡਾ ਹੱਕ ਹੈ ਸਾਡਾ ਹੱਕ ਸਾਨੂੰ ਦਿਆ ਜਾਵੇ ਫਿਰ ਇਹ ਰਿਪਲਾਈ ਨਹੀਂ ਕਰਦੇ ਬਾਈ ਜੀ ਤੋੜ ਦੇ ਕਿ ਨਹੀਂ ਮਿਲਾਕਾਤ ਹੁੰਦੀ ਹੈ ਪਿੰਕੀ ਢਲੇਵਾਲ ਨਾਲ ਤੇ ਤੁਹਾਡੀ ਆਪ ਮੁਲਾਕਾਤ ਹੁੰਦੀ ਹੈ ਪਿੰਕੀ ਢਲੇਵਾਲ ਨਾਲ ਜਾਂ ਪ੍ਰਦੀਪ ਸ਼ਰਮਾ ਜਿਹੜਾ ਉਹਨਾਂ ਦਾ ਮੈਨੇਜਰ ਉਹਨਾਂ ਨਾਲ ਮੁਲਾਕਾਤ ਦੇਖੋ ਮੇਰੀ ਮੁਲਾਕਾਤ ਮੇਰੀਆਂ ਮੁਲਾਕਾਤਾਂ ਖੁਦ ਹੀ ਬਾਅਦ ਘਟ ਹੋਈਆਂ ਨੇ ਮੇਰੀਆਂ ਮੁਲਾਕਾਤਾਂ ਹੋਈਆਂ ਨੇ ਮੇਨਲੀ ਗੁਰਕਰਮਪਾਲੀ ਵਾਲਾ ਜਾਂ ਫਿਰ ਉਹਨਾਂ ਦਾ ਜਿਹੜਾ EMPLOYE ਇੱਕ ਅਨੋਜ ਸ਼ਰਮਾ ਜੀ ਕਾਕਾ ਜੀ ਜਦੋਂ ਦੀ ਪੁਲਿਸ ਕੰਪਲੇਂਟ ਕੀਤੀ ਹੈ ਪੁਲਿਸ ਨੇ ਸਹਿਯੋਗ ਦੇ ਰਹੀ ਹੈ ਤੁਹਾਨੂੰ ਜਾਂ ਫਿਰ ਉਹਦੇ ਵਿੱਚ ਵੀ ਕਿਹੜੇ ਲਾਉਣੇ ਪਏ ਪੁਲਿਸ ਵੱਲੋਂ ਸਾਨੂੰ ਪੂਰਾ ਸਹਿਯੋਗ ਦੇਣ ਦਾ ਆਸ਼ਵਾਸਨ ਹੈ ਸਾਨੂੰ ਕਿਹਾ ਜਾ ਰਿਹਾ ਹੈ ਕਿ ਪਰ ਸਾਨੂੰ ਉਧਰੋਂ ਇੰਨਾ ਦਬਾਅ ਤੇ ਇੰਨਾ ਧਰ ਬੈਠਿਆ ਸਾਡੇ 'ਚ ਕਿ ਸਾਨੂੰ ਕਿਹਾ ਹੀ ਇੰਨੀ ਵਾਰ ਗਿਆ ਕਿ ਸਿਸਟਮ ਸਾਡਾ ਹੀ ਹੈ ਤੁਸੀਂ ਕਰ ਕੀ ਲਓਗੇ ਤਾਂ ਸਾਨੂੰ ਇਹ ਲੱਗਦਾ ਕਿ ਤੇ ਸਾਡਾ ਕੰਮ ਇਗਨੋਰ ਨਾ ਹੋ ਜਾਵੇ ਪਰ ਉਮੀਦ ਆ ਸਾਨੂੰ ਕਿ ਜਿਵੇਂ ਸਾਡੀ ਹੁਣ ਐਸਐਚਓ ਸਾਹਿਬ ਨਾਲ ਗੱਲ ਹੋਈ ਹੈ ਜਾਂ ਫਿਰ ਐਸਐਸਪੀ ਸਾਹਿਬ ਨਾਲ ਜੋ ਵੀ ਸਾਡੀ ਗੱਲਬਾਤ ਹੁੰਦੀ ਹੈ ਤਾਂ ਉਹ ਕਹਿੰਦੇ ਨੇ ਕਿ ਤੁਸੀਂ ਡਰੋ ਨਾ ਘਬਰਾਓ ਨਾ ਅਸੀਂ ਤੁਹਾਡੇ ਕੇਸ ਦੀ ਜਾਂਚ ਪੜਤਾਲ ਕਰਾਂਗੇ ਬਈ ਇੱਕ ਚੀਜ਼ ਹੋਰ ਹੈ ਜਿਹੜਾ ਜਿਹਦਾ ਥੋੜੇ ਹੋਣ ਗਾਣੇ ਦੱਸ ਨਹੀਂ ਦੱਸ ਗਣ ਤਾਂ ਮੋਟਾ-ਮੋਟਾ ਬਜਟ ਆਦੂ 6-7 ਕਰੋੜ ਹੂੰ ਤਾਂ ਉਹਦਾ ਜਿਹੜਾ ਹਿਸਾਬ ਜਦੋਂ ਐਡ ਦੇਣ ਦੇਖਿਆ ਜਾਂਦਾ ਤਾਂ ਸਿਰਫ 2 ਕਰੋੜ ਦਾ ਕੰਮ ਹੁੰਦਾ ਬਾਕੀ ਜਿਹੜੇ 3-4 ਕਰੋੜ ਹੁੰਦੇ ਨੇ ਕਿਉਂਕਿ ਜਿੱਥੋਂ ਤੱਕ ਮੈਂ ਪੜ੍ਹਨ ਦੀ ਕੋਸ਼ਿਸ਼ ਕੀਤੀ ਹੈ ਤੁਹਾਡੇ ਮੈਟਰ ਤੋਂ ਕਿਤੇ ਇਹ ਵੀ ਚੀਜ਼ ਹੁੰਦੀ ਹੈ ਕਿ ਜਿਵੇਂ 7 ਕਰੋੜ ਦਾ ਕ ਮੈਂ ਸਮਝ ਨਹੀਂ ਤਾ ਥੋੜਾ ਜਿਹਾ ਸਮਝਾਓ ਕਿਉਂਕਿ ਜਿੱਦਾਂ ਹੁਣ ਤੁਹਾਡੇ ਗਾਣੇ ਆ ਉਸ ਤੋਂ 10 ਗਾਣਿਆਂ ਦਾ ਬਜਟ 7 ਕਰੋੜ ਜਿਵੇਂ ਤੁਹਾਡੇ ਥੋੜੇ ਗਾਣੇ ਦੀ ਸ਼ੂਟ ਹੋਇਆ ਬੇਬੀ ਸ਼ਾਇਰ ਕਿੰਨਾ ਹੋਵੇ ਦੋ ਦੋੇ ਤੇ 3 ਕਰੋੜ ਹਾਂਜੀ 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 ਤੇ ਉਹਦੇ ਵਿੱਚੋਂ ਜਿਵੇਂ ਪੈਸੇ ਕੱਟ ਲਏ ਗਾਣਿਆਂ ਤੇ ਤੁਹਾਨੂੰ 10 ਤੱਕ ਵੀ ਇੱਥੇ ਗਾਣੇ ਦੇ ਵੱਧ ਪੈਸੇ ਲੱਗੇ ਆ ਉਹ ਉਹ ਪਤਾ ਕਿਹਦੇ ਕਿਸ ਚਾ ਵੀਰੇ ਮੈਂ ਸਾਈਨਡ ਆਰਟਿਸਟ ਨਹੀਂ ਹਾਂਗਾ ਮੇਰੇ ਤੇ ਉਹ ਖਰਚਾ ਨਹੀਂ ਕਰ ਰਹੇ ਮੇਰੇ ਕੇਸ ਦੇ ਵਿੱਚ ਮੈਂ ਖੁਦ ਕੰਪਨੀ ਆ ਖੁਦ ਲੇਬਲ ਆ ਮੇਰੀ ਲੜਾਈ ਪ੍ਰੋਡਿਊਸਰ ਵਰਸਸ ਆਰਟਿਸਟ ਦੀ ਨਹੀਂ ਹੈ ਮੇਰੀ ਲੜਾਈ ਮੈਂ ਲੇਬਲ ਵਰਸਸ ਡਿਜੀਟਲ ਡਿਸਟ੍ਰਿਬਿਊਟਰ ਹੈ ਮੇਰੇ ਇਹੋ ਸਰਵਿਸ ਪ੍ਰੋਵਾਈਡਰ ਨੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਜਦੋਂ ਇਹ ਪ੍ਰੋਡਿਊਸਰ ਕਿਸੇ ਆਰਟਿਸਟ ਨੂੰ ਸਾਈਨ ਕਰਦੇ ਨੇ ਪਹਿਲੀ ਗੱਲ ਸਭ ਤੋਂ ਪਹਿਲੀ ਗੱਲ ਇਹ ਸੁਨਿਸ਼ਚਿਤ ਕਰਦੇ ਨੇ ਕਿ ਇਹਦੇ ਸਰਕਲ ਦੇ ਘੇਰੇ ਦੇ ਵਿੱਚ ਕੋਈ ਇਹੋ ਜਿਹਾ ਬੰਦਾ ਨਾ ਆਵੇ ਜਿਹੜਾ ਇਹਨਾਂ ਨੂੰ ਅਵੇਅਰ ਕਰ ਦਵੇ ਜਿਹੜਾ ਇਹਨਾਂ ਨੂੰ ਨੌਲੇਜ ਦੇ ਦੇਵੇ ਜਿਹੜਾ ਇਹਨਾਂ ਨੂੰ ਇਹਨਾਂ ਦੀ ਅਸਲ ਕਮਾਈ ਦਿਖਾ ਦੇਵੇ ਤੇ ਉਹਨਾਂ ਨੂੰ ਸਿਰਫ ਹਮੇਸ਼ਾ ਇਹੀ ਦੱਸਿਆ ਜਾਂਦਾ ਕਿ ਤੇਰੇ ਗਾਣੇ ਨਹੀਂ ਚੱਲ ਰਹੇ ਤੇਰਾ ਇਹ ਨਹੀਂ ਚੱਲ ਰਿਹਾ ਤੇਰੀ ਕਮਾਈ ਨਹੀਂ ਹੋ ਰਹੀ ਤੇਰੇ ਤੇ ਤੇਰੀ ਪ੍ਰੋਮੋਸ਼ਨ ਤੇ ਬਹੁਤ ਪੈਸਾ ਲਾਇਆ ਜਾ ਰਿਹਾ ਹੈ ਹਾਲਾਂਕਿ ਪ੍ਰੋਮੋਸ਼ਨ ਇਸ ਤਰ੍ਹਾਂ ਕਰੀ ਜਾਂਦੀ ਹੈ ਫੋਰ ਐਗਜ਼ਾਮਪਲ ਜਿਵੇਂ ਡਿਜੀਟਲ ਡਿਸਟ੍ਰਿਬਿਊਟਰ ਸਾਡੇ ਇਹ ਨੇ ਇਹਨਾਂ ਦਾ ਸਾਈਨਡ ਆਰਟਿਸਟ ਸੁਨੰਦ ਸ਼ਰਮਾ ਹੈ ਸੁਨੰਦ ਸ਼ਰਮਾ ਨੂੰ ਇਹ ਕਿਹਾ ਜਾਂਦਾ ਕਿ ਤੇਰੇ ਤੇ ਤੇਰੀ ਪ੍ਰੋਮੋਸ਼ਨ ਤੇ ਬਹੁਤ ਪੈਸਾ ਲਾ ਦਿੱਤਾ ਗਿਆ ਹਾਲਾਂਕਿ ਕਿਉਂਕਿ ਮੇਰੇ ਚੈਨਲ ਦਾ ਐਕਸੈਸ ਇਹਨਾਂ ਕੋਲ ਸੀ ਤਾਂ ਮੇਰੇ ਚੈਨਲ ਦੇ ਉੱਪਰ ਹੀ ਕਮਿਊਨਿਟੀ ਪੋਸਟ ਪਾ ਕੇ ਸੁਨੰਦ ਸ਼ਰਮਾ ਦੇ ਗਾਣੇ ਬਾਕੀ ਮੈਂ ਥੋੜੀ ਕਲੈਰਿਟੀ ਦੇ ਵਿੱਚ ਬੀਇੰਗ ਅ ਲੀਗਲ ਐਡਵਾਈਜ਼ਰ ਮੈਂ ਇਹ ਕਹੂੰਗਾ ਕਿ ਸਹਿਜਪਾਲ ਜੋ ਇਹਨਾਂ ਦੇ ਮੈਨੇਜਰ ਨੇ ਔਰ 파ਟਰਨਰ ਨੇ ਉਹ ਉਹ ਜ਼ਿਆਦਾ ਗੰਭੀਰਤਾ ਨਾਲ ਟੈਕਨੀਕਲਿਟੀ ਤੇ ਗੱਲ ਕਰ ਸਕਦੇ ਸਹਿਜਪਾਲ ਤੁਸੀਂ 5 ਮਿੰਟ ਚ ਦੱਸੋ ਮੈਂ ਦੁਬਾਰਾ ਇੱਕ ਵਾਰੀ ਕਲੀਅਰ ਕਰ ਦਾਂ ਜੀ ਕਿ ਸੁਨੰਦਾ ਜੀ ਦਾ ਮਸਲਾ ਹੈਗਾ ਮੈਡ ਫॉर 뮤직 ਨਾਲ ਜਿਸ ਦਾ ਮਾਲਕ ਪਿੰਕੀ ਢਾਲੀਵਾਲ ਹੈ ਤੇ ਸਕਾਈ ਡਿਜੀਟਲ ਜੋ ਪਿੰਕੀ ਢਾਲੀਵਾਲ ਤੇ ਗੁਰਕਰਨ ਢਾਲੀਵਾਲ ਦੀ ਕੰਪਨੀ ਹੈ ਉਹ ਸਾਡੇ ਡਿਜੀਟਲ ਡਿਸਟ੍ਰੀਬਿਊਟਰ ਨੇ ਸਾਡੇ ਸਰਵਿਸ ਪ੍ਰੋਵਾਈਡਰ ਨੇ ਪ੍ਰੋਡਿਊਸਰ ਨਹੀਂ ਹੈਗੇ ਸਾਡਾ 3 ਸਾਲ ਦਾ ਕੰਟਰੈਕਟ ਸੀ ਸਤੰਬਰ 2021 ਤੋਂ ਸ਼ੁਰੂ ਹੋਇਆ ਸਤੰਬਰ 2024 ਦੇ ਵਿੱਚ ਉਹ ਖਤਮ ਹੋ ਗਿਆ ਅਸੀਂ 18 ਗਾਣੇ ਦੇਣੇ ਸੀ ਇਹ ਇੱਕ ਸਾਰਿਆਂ ਦੇ ਸਾਹਮਣੇ ਪ੍ਰੂਫ ਹੈ ਕਾਕਾ ਜੀ ਰੈਕਡ ਦਾ ਚੈਨਲ ਖੋਲੋਗੇ ਉਸ ਦੇ ਉੱਪਰ ਤੁਹਾਨੂੰ 20 ਗਾਣੇ ਮਿਲਣਗੇ ਅਸੀਂ 20 ਦੇ ਚੁੱਕਿਆ ਜਿੰਨਾ ਅਸੀਂ ਸਾਨੂੰ ਉਹਨਾਂ ਵੱਲੋਂ ਪੈਸਾ ਆਉਂਦਾ ਉਹ ਸਾਨੂੰ ਰੀਕੂਪ ਕੀਤੇ ਹੋਏ ਪੌਣੇ 2 ਸਵਾ ਸਾਲ ਹੋ ਗਿਆ ਸਵਾ ਸਾਲ ਹੋ ਗਿਆ ਉਸ ਤੋਂ ਉੱਪਰ 22% ਕਮਿਸ਼ਨ ਦੇ ਚੁੱਕਿਆ ਹੁਣ ਨਾ ਸਾਡਾ ਚੈਨਲ ਛੱਡਿਆ ਜਾ ਰਿਹਾ ਹੈ ਐਕਸਲ ਸ਼ੀਟਾਂ ਜਿਹੜੀਆਂ ਮੰਤਰੀ ਰਿਪੋਰਟਾਂ ਆਉਂਦੀਆਂ ਨੇ ਉਹ ਐਡੀਟਡ ਨੇ ਉਹ ਮੈਂ ਤੁਹਾਨੂੰ ਕੋਈ ਵੀ ਤੁਹਾਡੇ ਚ ਭਰਾ ਫ੍ਰੀ ਟਾਈਮ ਹੀ ਨਾਲ ਬੈਠ ਕੇ ਦੇਖ ਸਕਦਾ ਹੈ ਕਿ ਜਦੋਂ ਮੈਂ ਆਪਣੇ ਚੈਨਲ ਖੋਲੂੰਗਾ ਤੇ ਜਦੋਂ ਮੈਂ ਇਹਨਾਂ ਦੀਆਂ ਸ਼ੀਟਾਂ ਖੋਲੂੰਗਾ ਇਹ ਕਦੇ ਵੀ ਅੱਗੇ ਸਕਾਈਡਿਟਲ ਕੰਮ ਕਰਦੇ ਵਾਰਨਰ ਬ੍ਰਦਰਸ ਨਾਲ ਵਾਰਨਰ ਬ੍ਰਦਰਸ ਤੋਂ ਜਿਹੜੀਆਂ ਇਹਨਾਂ ਨੂੰ ਰਿਪੋਰਟਾਂ ਆਉਂਦੀਆਂ ਨੇ ਉਹ ਸਾਨੂੰ ਕਦੇ ਵੀ ਨਹੀਂ ਦਿਖਾਈਆਂ ਗਈਆਂ ਪੂਰੇ 3 ਸਾਲਾਂ ਚ ਇਹ ਮੈਨੂੰ ਲਾਰਾ ਲਾਉਂਦੇ ਨੇ ਕਿਸ ਚੈਨਲ ਥੋੜਾ ਅਸੀਂ ਉਹ ਤੋਂ ਛੱਡ ਪਾਵਾਂਗੇ ਜਦੋਂ ਸਾਨੂੰ ਵਾਰਨਰ ਬ੍ਰਦਰਸ ਪਰਮਿਸ਼ਨ ਦੇਊਗੀ ਕਿਉਂਕਿ ਇਹਨਾਂ ਨੇ ਕਈ ਕਰੋੜ ਰੁਪਏ ਵਾਰਨਰ ਬ ਤੇ ਮੈਂ ਉਹ ਲਾਰੇ ਚ ਮੇਰਾ ਸਵਾ ਮਹੀਨਾ ਡੇਢ ਮਹੀਨਾ ਵੇਸਟ ਹੋਇਆ ਮੈਂ ਆਪਣੇ ਬਿਹਾਰ ਤੇ ਲਿੰਕ ਰਿਲੇਸ਼ਨ ਲਾ ਕੇ ਬੰਬੇ ਗਿਆ ਵਰਨਰ ਨੂੰ ਮਿਲਿਆ ਉਹਨਾਂ ਨੇ ਮੈਨੂੰ ਇੰਟਰਟੇਨ ਕੀਤਾ ਕਿ ਕਾਕਾ ਇੱਕ ਨੋਨ ਆਰਟਿਸਟ ਹੈ ਅਸੀਂ ਤੇਰੀ ਗੱਲ ਸੁਣ ਲੈਨੇ ਆ ਮੇਰੀ ਗੱਲ ਸੁਣ ਕੇ ਉਹਨਾਂ ਵੱਲੋਂ ਵੀ ਇਹੀ ਰਪਲਾਈ ਆਇਆ ਕਿ ਉਹ ਸਾਨੂੰ ਪੰਜਾਬ ਦੇ ਵਿੱਚ ਡੀਫੇਮ ਕਰਦੇ ਨੇ ਹੋਰ ਵੀ ਬਹੁਤ ਮਸਲੇ ਆਉਂਦੇ ਨੇ ਬਟ ਤੁਹਾਡਾ ਕੰਟਰੈਕਟ ਉਹਨਾਂ ਨਾਲ ਹੈ ਤਾਂ ਤੁਸੀਂ ਉਹਨਾਂ ਨਾਲ ਹੀ ਗੱਲ ਕਰੋਗੇ ਇਹ ਮਸਲਾ ਮੈਂ ਦੁਆਰੇ ਆ ਕੇ ਕਰਨ ਧਾਲੀ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਤਾਂ ਤੁਸੀਂ ਇਸ ਤੋਂ ਬਾਅਦ ਮੇਰੇ ਫੋਨ ਦੀ ਚੈਟ ਚੈੱਕ ਕਰੋਗੇ ਪਿਛਲੀ ਜੂਨ ਤੋਂ ਲੈ ਕੇ ਹੁਣ ਤੱਕ ਕਰਨੇ ਮੈਨੂੰ ਰਿਪਲਾਈ ਹੀ ਦੋ ਕਿਤੇ ਨੇ ਜਿਹੜੀ ਸੰਦਾ ਸ਼ਰਮਾ ਜੀ ਦੀ ਪੋਸਟ ਹੈ ਉਹ ਪਾਈ ਜਾਂਦੀ ਹੈ 7 ਮਾਰਚ ਨੂੰ ਅਸੀਂ ਆਪਣਾ ਮੇਲ ਟ੍ਰੇਲ ਸ਼ੁਰੂ ਕੀਤਾ ਹੋਇਆ ਹੈ ਅਗਸਤ 2024 ਦਾ ਜਦੋਂ ਵੀ ਕੰਟਰੈਕਟ ਖਤਮ ਹੋਣਾ ਤੁਸੀਂ ਮੰਨ ਇੱਕ ਮਹੀਨਾ ਪ੍ਰਾਇਰ ਨੋਟਿਸ ਦੇਣਾ ਉਹਨਾਂ ਨੂੰ ਟਰਮੀਨੇਸ਼ਨ ਦਾ ਉਹ ਮੇਲਾਂ ਗਈਆਂ ਹੋਈਆਂ ਨੇ ਉਸ ਤੋਂ ਪਹਿਲਾਂ 3 ਮਹੀਨੇ ਪਹਿਲਾਂ ਵੀ ਮੇਲਾਂ ਗਈਆਂ ਹੋਈਆਂ ਨੇ ਉਸ ਤੋਂ ਬਾਅਦ ਲੀਗਲ ਨੋਟਿਸ ਵੀ ਗਏ ਹੋਏ ਨੇ ਸੰਦਾ ਜੀ ਦੀ ਪੋਸਟ ਆਉਂਦੀ ਹੈ 7 ਤਰੀਕ ਨੂੰ ਸਾਡਾ ਨੀਗਲ ਨੋਟਿਸ ਗਿਆ ਹੋਇਆ ਹੈ 28 ਫਰਵਰੀ ਦਾ ਉਹ ਸਾਰੇ ਪ੍ਰੂਫ ਮੈਂ ਤੁਹਾਨੂੰ ਵਿਦ ਡੇਟਸ ਦੇ ਸਕਦਾ ਸੀ ਸ੍ਰੀ ਸ੍ਰਿਸ਼ਮੰਦਾ ਜੀ ਦੀ سپورਟ ਚ ਬਿਲਕੁਲ سپورਟ ਚ ਜੇ ਕਿਸੇ ਨਾਲ ਠੱਗੀ ਹੁੰਦੀ ਅਸੀਂ ਹੈਗੇ ਆ ਬਟ ਉਹ ਮੈਡ ਫਾਰਮ ਮਿਊਜ਼ਿਕ ਦਾ ਮਸਲਾ ਹੈ ਸਾਡਾ ਡਿਜੀਟਲ ਡਿਸਟ੍ਰਿਬਿਊਸ਼ਨ ਦਾ ਇਸ ਤੋਂ ਇਲਾਵਾ ਬਹੁਤ ਆਰਟਿਸਟ ਨੇ ਜੋ ਤੁਸੀਂ ਡੀਪਲੀ ਜਾਓਗੇ ਜਿਹੜੇ ਸਕਾਈ ਡਿਜੀਟਲ ਨਾਲ ਕੰਮ ਕਰ ਰਹੇ ਨੇ ਬਟ ਉਹਨਾਂ ਦੇ ਮਨ ਚ ਡਰ ਹੁੰਦਾ ਹੈ ਕਿ ਸਾਡੇ ਚੈਨਲ ਨਹੀਂ ਛੁੱਟਣਗੇ ਇੱਕ ਚੈਨਲ ਹੀ ਇੱਕ ਆਰਟਿਸਟ ਦੀ ਪ੍ਰਾਪਰਟੀ ਹੈ ਉਹਦੀ ਰੋਜੀ ਰੋਟੀ ਹੈ ਉਹਦੀ ਪੈਨਸ਼ਨ ਹੈ ਉਹਦੀ ਪਛਾਣ ਹੈ ਵੈਲਿਊ ਸਾਰਾ ਕੁਝ ਹੈ ਜਦੋਂ ਉਹ ਹੀ ਨਹੀਂ ਛੁੱਟਿਆ ਜਾਂ ਉਹਦੇ ਵਿੱਚ ਜਿਵੇਂ ਵੀਰੇ ਨੇ ਦੱਸਿਆ ਫੇ ਕਮੈਂਟ ਪਾ ਦਿੱਤੇਗੇ ਲਾਈਕ ਪਾ ਦਿੱਤੇਗੇ ਗਾਣੇ ਜਿਵੇਂ ਸੁਨੰਦ ਦਾ ਗਾਣੇ ਤੁਸੀਂ ਦੇਖੋਗੇ ਚੈੱਕ ਕਰੋਗੇ ਸਾਰੇ ਲਿਸਟਡ ਨੇ ਦੇਖ ਹੀ ਨਹੀਂ ਰਹੇ ਜਦੋਂ ਆਰਟਿਸਟ ਦੇ ਗਾਣੇ ਹੀ ਨਹੀਂ ਚੱਲ ਰਹੇ ਉਹਨੂੰ ਬੁਲਾਊਗਾ ਕੌਣ ਸ਼ੋਅਾਂ ਤੇ ਜਾਂ ਉਹ ਤਾਂ ਰੋਜ਼ੀ ਰੋਟੀ ਖਤਮ ਹੋ ਗਈ ਇਹ ਵੀ ਡਰ ਹੁੰਦਾ ਸਾਨੂੰ ਤਾਂ ਤੁਸੀਂ ਇੱਕ ਚੀਜ਼ ਹੋਰ ਦੇਖ ਲਓ ਕਾਕਾ ਜੀ ਰੈਕર્ડ ਤੇ ਵੇਖੋਗੇ ਜਦੋਂ ਦਾ ਕਾਕਾ ਵੀਰੇ ਦਾ ਇਹ ਸਫਰ ਸ਼ੁਰੂ ਹੁੰਦਾ ਇਸ ਲਾਈਨ ਦੇ ਵਿੱਚ ਰੈਗੂਲਰ ਗਾਣੇ ਆਏ ਨੇ ਸਾਰੇ ਗਾਣੇ ਚੱਲੇ ਨੇ ਪਰ ਹੁਣ ਕਾਕਾ ਜੀ ਰੈਕર્ડ ਤੇ ਪਿਛਲੇ 6 ਮਹੀਨਿਆਂ ਤੋਂ ਗਾਣਾ ਨਹੀਂ ਆਇਆ ਕਿਉਂ ਨਹੀਂ ਆਇਆ ਸਾਡੇ ਕੋਲ ਨਾ ਪੈਸਾ ਨਹੀਂ ਹੁੰਦਾ ਸਾਡੀ ਕਮਾਈ ਖਾ ਜਾਂਦੇ ਨੇ ਤਾਂ ਅਸੀਂ ਸ਼ੋਹਾਂ ਤੋਂ ਐਨੀ ਹੌ ਮੈਨੇਜ ਕਰਕੇ ਕੁਛ ਨਾ ਕੁਛ ਕਰਦੇ ਰਹਿਨੇ ਆ ਪਿੱਛੇ ਗਾਣਾ ਸਾਡਾ ਯਾਰ ਮਾਲ ਮਨਿੰਦਰ ਬੁੱਟਰ ਵੀਰੇ ਨਾਲ ਉਹ ਸਾਡੀ ਬਾਰਡਰ ਡੀਲ ਸੀ ਐਨੀ ਹੌ ਇੰਡਸਟਰੀ ਤੇ ਬਣੇ ਰਹਿਣਾ ਨਾ ਫੇਸ ਵੇਰ ਤੇ ਬਣਾ ਕੇ ਰੱਖਣੀ ਆ ਨਾ ਤੇ ਇੱਕ ਗਾਣਾ ਲੈ ਲਾਂਗੇ ਇੱਕ ਦੇ ਦਾਂਗੇ ਪਰ ਉਹ ਤੋਂ ਗਾਣਾ ਸੀ ਉਹਦੋਂ ਲੈ ਪਾਵਾਂਗੇ ਜਦੋਂ ਸਾਡੇ ਕੋਲ ਸਾਡੀ ਪੂਰੀ ਕਮਾਈ ਆਉਂਦੀ ਹੋਊਗੀ ਬੈਕ ਐਂਡ ਤੇ ਕਈ ਗੁਣਾ ਖਾ ਜਾਂਦੇ ਨੇ ਕਈ ਗੁਣਾ ਹੂੰ ਫਰੀ ਟਾਈਮ ਆਪਾਂ ਨੂੰ ਉਦੋਂ ਕਾਫੀ ਟਾਈਮ ਚਾਹੀਦਾ ਹੋਊਗਾ ਤੇ ਜਦੋਂ ਮੈਂ ਪ੍ਰੋਜੈਕਟਰ ਤੇ ਦਿਖਾ ਦੂੰਗਾ ਇਹ ਸਾਰੀਆਂ ਚੀਜ਼ਾਂ ਕਿ ਕਿਵੇਂ-ਕਿਵੇਂ ਚੀਜ਼ਾਂ ਕੀਤੀਆਂ ਜਾਂਦੀਆਂ ਨੇ ਕਿੰਨੇ ਹੋਰ ਆਰਟਿਸਟ ਨੇ ਸਹਿਜ ਕਾਲ ਦੀ ਜਿਵੇਂ ਸ਼੍ਰੀ ਗੁਰਦਾਸ ਦਾ ਜ਼ਿਕਰ ਕਾਟਾਂ ਜੀ ਫੜਾ ਲੈ ਕੀਤਾ ਹੈ ਜਾਂ ਹੋਰ ਕਿੰਨੇ ਕੱਟ ਬਹੁਤ ਸਾਰੇ ਆਰਟਿਸਟ ਨੇ ਮੇਰੇ ਬਹੁਤ ਸਾਰੇ ਆਰਟਿਸਟ ਨੇ ਜੀ ਕੁਝ ਇਦਾਂ ਦੇ ਵੀ ਆਰਟਿਸਟ ਨੇ ਜਿਹੜੇ ਨਹੀਂ ਚਾਹ ਕੇ ਵੀ ਨਹੀਂ ਬੋਲ ਪਾਉਣਗੇ ਰੀਜ਼ਨ ਵਿੰਗ ਕੇ ਸ਼ੁਰੂ ਚ ਜਦੋਂ ਆਪਾਂ ਕੋਈ ਰਿਲੇਸ਼ਨ ਹੁੰਦਾ ਹੈ ਉਦੋਂ ਮਿੱਠੇ ਪੈਰੀ ਇੰਨੇ ਹੁੰਦੇ ਨੇ ਕਿ ਉਹਨਾਂ ਦੀ ਪੈਸੇ ਨਾਲ ਉਹਨਾਂ ਦੀ ਪ੍ਰਾਪਰਟੀ ਦੀਵਾੰਦ ਨੇ ਵਿੱਚ ਅਫਦੀ ਪਾਰ ਉਹ ਇੱਕ ਸਲਾਹ ਦੇ ਰਿਹਾ ਕਿ ਨਵੇਂ ਕਲਾਕਾਰ ਕਾਲੇ ਬਹੁਤ ਹੈ ਇਹਨਾਂ ਨੂੰ ਡਰਾਇੰਗ ਰੂਮ ਦਾ ਕੀ ਮਸਲੇ ਹੱਲ ਕਰਵਾ ਲੈਣੇ ਚਾਹੀਦੇ ਆ ਪੁਲਿਸ ਕੋਲ ਕੋਰਟ ਤੱਕ ਨਹੀਂ ਜਾਣਾ ਚਾਹੀਦਾ ਇਸ ਦਾ ਜਵਾਬ ਤੁਸੀਂ ਕੀ ਦੇਣਾ ਚਾਹੋ ਇਸ ਇੰਡਸਟਰੀ ਦੇ ਵਿੱਚ ਆਪਣੇ ਹੋਰ ਵੱਡੇ ਭਰਾ ਹੈਗੇ ਨੇ ਟੇਬਲ ਟਾਕਸ ਬਹੁਤ ਜ਼ਰੂਰੀ ਨਹੀਂ ਆ ਵੱਡੇ ਵੱਡੇ ਦੇਸ਼ਾਂ ਦੇ ਮਸਲੇ ਟੇਬਲ ਤੇ ਖਤਮ ਹੁੰਦੇ ਨੇ ਬਟ ਜਿਵੇਂ ਤੁਹਾਨੂੰ ਦੱਸਿਆ ਕਿ ਸਤੰਬਰ 2024 ਦਾ ਟ੍ਰੈਕ ਕੰਟਰੈਕਟ ਖਤਮ ਹੋਇਆ ਹੋਇਆ 6 ਮਹੀਨੇ ਤੋਂ ਗਾਣਾ ਨਹੀਂ ਕਰ 파ਰੇ ਕੀ ਤੁਹਾਨੂੰ ਲੱਗਦਾ ਹੈ ਕਿ ਅਸੀਂ ਉਹਨਾਂ ਦੇ ਆਫਿਸ ਨਹੀਂ ਗਏ ਪਿੰਕੀ ਭਾਜੀ ਦੇ ਘਰੇ ਮੈਂ ਤੇ ਮੰਗਲ ਵੀਰਾ 10 ਵਾਰ ਜਾ ਚੁੱਕਿਆ ਪਿੰਕੀ ਭਾਜੀ ਨੂੰ ਸਕ ਉਹ ਬਿਮਾਰੀ ਹੈ ਅਸੀਂ ਇਮੋਸ਼ਨ ਹੋਏ ਡਾਕਟਰ ਵੀ ਦੱਸਿਆ ਮੰਦਰ ਵੀ ਦੱਸਿਆ ਕਿ ਉੱਥੇ ਉੱਥੇ ਹੈ ਬੇਟਾ ਕਰਦੇ ਆ ਕਰਨ ਕੈਨੇਡਾ ਗਿਆ ਹੋਇਆ ਕਰਨ ਆ ਗਿਆ ਅੰਕਲ ਯੂਰਪ ਚੱਲ ਜਾਂਦੇ ਨੇ ਇਦਾਂ ਹੀ ਮਸਲਾ ਚੱਲੀ ਜਾਂਦਾ ਰਹਿੰਦਾ ਹੈ ਤੇ ਤੁਸੀਂ ਮੇਥੋਂ ਇਸ ਤੋਂ ਬਾਅਦ ਵੇਖ ਲਓ ਕਿ ਮੇਰੇ ਮੈਂ ਤੁਹਾਨੂੰ ਦਿਖਾਵਾਂ ਕਿ ਮੇਰੇ ਲਾਸਟ ਮੈਨੂੰ ਮੈਸੇਜ ਰਬਰਟ ਜੂਨ ਦਾ ਆਇਆ ਹੋਇਆ ਹੈ ਇਹ ਮੈਂ ਜੂਮ ਕਰ ਦਣਾ ਸਿਰਫ ਮੈਸੇਜ ਮੇਰੇ ਵੱਲੋਂ ਗਿਆ ਹੋਇਆ ਹੈ ਕੋਈ ਰਵੱਟ ਨਹੀਂ ਮੇਲ ਦਾ ਕੋਈ ਰਿਪਲਾਈ ਨਹੀਂ ਜਦੋਂ ਮੋਟਸਰ ਰਿਪਲਾਈ ਨਹੀਂ ਜਦੋਂ ਲੀਗਲ ਨੋਟਿਸ ਦਾ ਕੋਈ ਰਿਪਲਾਈ ਨਹੀਂ ਕੋਈ ਜਦੋਂ ਵੀਰੇ ਨੇ ਨਾਮ ਲਿਆ ਅਨੋਜ ਜੀ ਦਾ ਉਹਨਾਂ ਨੇ ਮੈਨੂੰ ਉਹ ਜਿਹੜੀ ਸਮਾਈਲੀ ਨਹੀਂ ਹੁੰਦੀ ਅੱਖ ਜੀ ਮਾਰ ਕੇ ਰਸੀਵਡ ਯੂਰ 올 ਲੀਗਲ ਨੋਟਿਸਿਸ ਇਹ ਵੀ ਉਹ ਤੋਂ ਪਹਿਲਾਂ ਦੀ ਮੇਰੀ ਚੈਟ ਹੈ ਜਦੋਂ ਕਿਸਨਦਾ ਜੀ ਨੇ ਹਲੇ ਪੋਸਟ ਨਹੀਂ ਪਾਈ ਸੀ ਬਦਲੋ ਤਾਂ ਉਹ ਇਨਾ ਕਮਜ਼ੋਰ ਸਮਝਦੇ ਹੈ ਕਿ ਟੀਚਰਾਂ ਕਰ ਰਹੇ ਹਾਂ ਉਹਦਾ ਵੀਰੇ ਜਿਵੇਂ ਦੱਸਿਆ ਕਿ ਮੈਂ ਇੱਕ ਪ੍ਰਾਪਰਟੀ ਸਾਡੀ ਉਹਨਾਂ ਕੋਲ ਹੈ ਸਾਡੀ ਪਿਛਲੇ 4 ਸਾਲਾਂ ਦੀ ਮਿਹਨਤ ਉਹਨਾਂ ਕੋਲ ਹੈ। ਬਈ ਉਹ ਤਾਂ ਕਹਿੰਦੇ ਕਿ ਪੂਰੀ ਇੰਡਸਟਰੀ ਰੋਟੀ ਅਸੀਂ ਪਾਈ ਹੈ ਕਹਿੰਦੇ ਕਿ ਬੱਚਾਂ ਰੋਟੀ ਪਾਈ ਦਾ ਸਾਨੂੰ ਫਾਇਦਾ ਮਿਲਦਾ। ਮੇਰੇ ਦੇਖੋ ਰੋਟੀ ਪਾਉਣੀ ਹੁੰਦੀ ਹੈ ਜੀ ਪਰਮਾਤਮਾ। ਆਰਟਿਸਟ ਦੇ ਵਿੱਚ ਕਲਾ ਹੁੰਦੀ ਹੈ। ਜਰੀਏ ਬਣਦੇ ਨੇ। ਸਾਰੀਆਂ ਚੀਜ਼ਾਂ ਦੇ ਅੱਗੇ ਦੇ ਅੱਗੇ ਸਾਰੇ ਸਰਵਿਸ ਪ੍ਰੋਵਾਈਡਰ ਨੇ ਜੇ ਕੋਈ ਕਿਸੇ ਨੂੰ ਰੋਟੀ ਪਾਉਂਦਾ ਤਾਂ ਉਹਨਾਂ ਨੇ ਕੀ ਖੁਸ਼ੀ ਜਿਵੇਂ ਸੁਨੰਦ ਜੀ ਨੇ ਇਲਜ਼ਾਮ ਲਾਇਆ ਨੇ ਉਹਨਾਂ ਨੇ ਸੁਨੰਦ ਜੀ ਤੋਂ ਕੀ ਖੁਸ਼ੀ ਕਮਾ ਲਿਆ? 215 ਕਰੋੜ ਦਾ ਇਲਜ਼ਾਮ ਲੱਗਾ ਉਹ ਵੀ ਬਣ ਗਈ। ਤੁਹਾਡੀ ਵੱਲ ਰੋਟੀ ਪਾਈ ਹੈ ਤੁਸੀਂ ਮੰਨਦੇ ਹੋ ਇਸ ਚੀਜ਼ ਨੂੰ? ਮੇਰੇ ਦੇਖੋ 2020-21 ਦੌਰਾਨ ਜਦੋਂ ਮੈਂ ਬਿਲਕੁਲ ਇੰਡੀਪੈਂਡੈਂਟ ਸੀ ਮੈਂ ਕਿਸੇ ਨਾਲ ਕੰਮ ਨਹੀਂ ਸੀ ਕਰ ਰਿਹਾ ਮੈਂ ਉਦੋਂ ਆਪਣੀ ਕਲਾ ਪ੍ਰੂਵ ਕਰ ਚੁੱਕਿਆ ਆਪਣੀ ਲਿਖਤ ਪ੍ਰੂਵ ਕਰ ਚੁੱਕਿਆ ਉਦੋਂ ਉਦੋਂ ਮੇਰੇ ਗਾਣੇ ਚੱਲੇ ਨੇ ਵਧੀਆ ਉਦੋਂ ਪਿੰਕੀ ਢਾਲੀਵਾਲ ਜੀ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ ਸੀ ਨਾ ਗੁਰਕਰਨ ਢਾਲੀਵਾਲ ਨਾਲ ਨਾ ਸਟਾਈਲ ਡਿਜੀਟਲ ਨਾਲ ਇਹਨਾਂ ਦਾ ਜਦੋਂ ਦਾ ਮੇਰੀ ਜ਼ਿੰਦਗੀ 'ਚ ਇਹ ਆਏ ਨੇ ਉਦੋਂ ਦਾ ਮੇਰਾ ਕੰਮ ਖਰਾਬ ਹੋਇਆ ਹੈ ਫਾਈਨੈਂਸ਼ੀਅਲ ਲਾਸ ਹੋਏ ਨੇ ਮੈਨੂੰ ਇਮੋਸ਼ਨਲ ਲਾਸ ਹੋਇਆ ਹੈ ਬਹੁਤ ਤਰ੍ਹਾਂ ਦੇ ਨੁਕਸਾਨ ਹੋਏ ਨੇ ਤੇ ਮੈਂ ਇਹਨਾਂ ਨੂੰ ਸऱ्याਵੇਂ ਗੱਲ ਕਹਿ ਚੁੱਕਿਆ ਇਹਨਾਂ ਨਾਲ ਮਿਲ ਕੇ ਜਦੋਂ ਇਹ ਮੈਨੂੰ ਲਾਸਟ ਟਾਈਮ ਹੁਣ ਤੋਂ 7-8 ਮਹੀਨੇ ਪਤਾ ਨਹੀਂ ਸ਼ਾਇਦ ਸਾਲ ਹੀ ਹੋ ਗਿਆ ਕਿ ਉਹਨਾਂ ਨੇ ਜਦੋਂ ਮੈਨੂੰ ਪੁੱਛਿਆ ਕਿ ਤੂੰ ਚਾਹੁੰਦਾ ਕੀ ਹੈ ਮੈਂ ਕਿਹਾ ਵੀ ਮੈਨੂੰ ਥੋੜੇ ਤੋਂ ਆਜ਼ਾਦੀ ਚਾਹੀਦੀ ਹੈ ਮੈਂ ਤੁਹਾਡੇ ਨਾਲ ਨਹੀਂ ਕੰਮ ਕਰਨਾ ਚਾਹੁੰਦਾ ਉਸ ਤੋਂ ਬਾਅਦ ਉਹਨਾਂ ਦੇ ਸਾਨੂੰ ਜਵਾਬ ਆਉਣੇ ਬੰਦ ਹੋ ਚੁੱਕੇ ਨੇ ਅਸੀਂ ਲੀਗਲ ਨੋਟਿਸ ਵੀ ਪਾ ਚੁੱਕੇ ਹਾਂ ਲੀਗਲ ਨੋਟਿਸ ਦੇ ਵਿੱਚ ਸਾਨੂੰ ਇਹ ਵੀ ਅਸੀਂ ਇਹ ਵੀ ਲਿਖਿਆ ਸੀ ਕਿ 7 ਦਿਨ ਦੇ ਵਿੱਚ ਸਾਨੂੰ ਰਿਪਲਾਈ ਕਰੋ ਨਹੀਂ ਫਿਰ ਅਸੀਂ ਕੋਰਟ ਦੇ ਵਿੱਚ ਜਾਣ ਲਈ ਮਜਬੂਰ ਹੋਵਾਂਗੇ ਕਾਕਾ ਜਿਵੇਂ ਸਹਿਜਪਾਲ ਹੋਰਾਂ ਨੇ ਕਿਹਾ ਕਿ ਉਹਨਾਂ ਦੇ ਮੈਸੇਜ ਦਾ ਮਿਨੀਮਮ ਰਿਪਲਾਈ ਹੁੰਦਾ ਜਾਂ ਬਹੁਤ ਵਾਰ ਕੋਸ਼ਿਸ਼ ਕੀਤੀ ਮਿਲਣ ਦੀ ਨਹੀਂ ਮਿਲ ਸਕੇ ਤੁਸੀਂ ਪਹਿਲਾਂ ਇਹ ਕਿਹਾ ਕਿ ਤੁਹਾਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ ਡਰਾਉਣ ਦੀ ਕੋਸ਼ਿਸ਼ ਕੀਤੀ ਕਿ ਤੁਹਾਡੀ ਗੱਡੀ 'ਚ ਕੁਝ ਰਖਾ ਦਾਂਗੇ ਜਾਂ ਉਹ ਤਰ੍ਹਾਂ ਦੇ ਤੇ ਇਹ ਕਿਹੜੇ ਚੈਨਲ ਦੇ ਰਾਹੀਂ ਤੁਹਾਡੇ ਤੱਕ ਪਹੁੰਚ ਕੀਤੀ ਜਾਂਦੀ ਸੀ ਇਸ ਤਰ੍ਹਾਂ ਤੁਹਾਨੂੰ ਥ੍ਰੈਟਨ ਕਰਨ ਦੇ ਲਈ ਇਹ ਦੇਖੋ ਮੈਂ ਹੈਗਾ 4 ਸਾਲ ਪੁਰਾਣਾ ਇੰਡਸਟਰੀ ਦੇ ਵਿੱਚ ਤੇ ਇਹਨਾਂ ਨਾਲ ਜੁੜਿਆ 3 ਸਾਲ ਪਹਿਲਾਂ ਇਹ ਇਹ ਜਿਹੜੀ ਗੱਲ ਕਹਿੰਦੇ ਨੇ ਕਿ ਤੇਰੇ ਵਰਗੇ 100 ਆਰਟਿਸ ਦੇਖੇ ਨੇ ਇਹਨਾਂ ਦੀ ਗੱਲ ਸੱਚੀ ਹੈ ਇਹਨਾਂ ਨੇ 100 ਆਰਟਿਸਟ ਦੇਖੇ ਨੇ 100 ਆਰਟਿਸਟਾਂ ਦਾ ਇਹਨਾਂ ਨੂੰ ਨੇਚਰ ਪਤਾ ਹੈ ਕਿ ਆਰਟਿਸਟ ਕਿਹੋ ਜਿਹੇ ਹੁੰਦੇ ਨੇ ਤੇ ਇਹਨਾਂ ਨੂੰ ਇਹ ਵੀ ਪਤਾ ਕਿ ਇਹਨਾਂ ਨੂੰ ਗੱਲ ਕਿਵੇਂ ਕਰਨੀ ਆ ਜਦੋਂ ਇਹ ਲਿਖਤ 'ਚ ਸਾਡੇ ਨਾਲ ਕੋਈ ਵੀ ਗੱਲ ਕਰਦੇ ਨੇ ਮੇਲ 'ਚ ਗੱਲ ਕਰਨਗੇ ਜਾਂ ਚੈਟ 'ਚ ਗੱਲ ਕਰਨਗੇ ਤਾਂ ਇਹ ਬਿਲਕੁਲ ਲੀਗਲ ਤਰੀਕੇ ਨਾਲ ਚੱਲਦੇ ਨੇ ਬਹੁਤ ਸਹੀ ਤਰੀਕੇ ਨਾਲ ਚੱਲਦੇ ਨੇ ਹਾਲਾਂਕਿ ਕਿਉਂਕਿ ਅਸੀਂ ਇਮੋਸ਼ਨਲ ਹੁੰਦੇ ਆ ਹੋ ਸਕਦਾ ਸਾਡੇ ਵੱਲੋਂ ਕੋਈ ਅਸੀਂ ਕੱਚੇ ਰਹਿ ਜਾਂਦੇ ਆਂ ਕਈ ਵਾਰੀ ਪਰ ਜਦੋਂ ਇਹ ਵਰਬਲ ਭਾਸ਼ਾ ਦਾ ਯੂਜ਼ ਕਰਦੇ ਨੇ ਤਾਂ ਉਦੋਂ ਇਹ ਬਹੁਤ ਅੱਗੇ ਵਧ ਜਾਂਦੇ ਨੇ ਕਿ ਸਾਨੂੰ ਇੱਥੇ ਦੱਸ ਦਿਆਂ ਥੋੜਾ ਜਿਹਾ ਸੰ ਤੇ ਹੁਣ ਵੀ ਜਦੋਂ ਮੈਂ ਕੋਈ ਸਟੋਰੀ ਪਾਉਣਾ ਕਿ ਸਾਨੂੰ ਠੱਗਿਆ ਜਾ ਰਿਹਾ ਜਾਂ ਇਹ ਕਰਿਆ ਜਾ ਰਿਹਾ ਤਾਂ ਸਾਨੂੰ ਬਹੁਤ ਚੈਨਲਾਂ ਦੇ ਥਰੂ ਮੈਨੂੰ ਵੀਰੇ ਨੂੰ ਸਾਡੇ ਲੀਗਲ ਟੀਮ ਨੂੰ ਵੀ ਇਹ ਕਿਹਾ ਜਾ ਰਿਹਾ ਹੈ ਕਿ ਕਾਕੇ ਨੂੰ ਰੋਕ ਲਓ ਨਹੀਂ ਤਾਂ ਖਮਿਆਜ਼ੇ ਭੂਤ ਨਾ ਹੋਵੇ ਸੈਸਪਾਲ ਜੀ ਨੇ ਕਿਹਾ ਕਿ ਕਾਨੂੰਨੀ ਨੋਟਿਸ ਭੇਜਿਆ ਉਹਦਾ ਅਗਲਾ ਪ੍ਰੋਸੈਸਨ ਦਾ ਕੋਰਟ ਚ ਸਿੱਧਾ ਕੇਸ ਕਰਦਾ ਬਿਲਕੁਲ ਜੀ ਉਧਰ ਨੂੰ ਨਹੀਂ ਵੱਧ ਰਹੇ ਤੁਸੀਂ ਸਰ ਉਹ ਜਿਹੜਾ ਇੱਕ ਮਿੰਟ ਮੈਂ ਤੁਹਾਨੂੰ ਦੱਸ ਦਿੰਦਾ ਜੀ ਇੱਕ ਇਹਨਾਂ ਨੂੰ ਸਰ ਸਮਝ ਇਹਨਾਂ ਨੂੰ ਮੈਂ ਲਾਰਾ ਪੇਸ਼ ਤੋਂ ਬਾਅਦ ਅਸੀਂ ਸਮਾਪਤੀ ਵੱਲ ਬਤਾएंगे ਇਹਨਾਂ ਨੂੰ ਜਿਹੜੀ ਪੁਲਿਸ ਕੰਪਲੇਂਟ ਲੀਗਲ ਨੋਟਿਸ ਭੇਜ ਕੇ ਇਹ ਕਿਹਾ ਗਿਆ ਕਿ ਤੁਸੀਂ ਅਸੀਂ ਤੁਹਾਡੇ ਲਈ ਜਿਹੜੇ ਗੱਲਬਾਤ ਲਈ ਰੈਡੀ ਹੈ ਤੁਸੀਂ ਪਲੀਜ਼ ਗੱਲਬਾਤ ਲਈ ਆਓ ਅਦਰਵਾਈਜ਼ ਫਿਰ ਸਾਡੇ ਕੋਲ ਪੁਲਿਸ ਕੋਲ ਕੋਰਟ ਕੋਲ ਜਾਣ ਦਾ ਕੋਈ ਜ਼ਰੀਆ ਸਾਡਾ ਨਹੀਂ ਬਚੇਗਾ ਔਰ ਜਦੋਂ ਲੀਗਲ ਨੋਟਿਸ ਚਿੱਠੀਆਂ ਮੇਲਾਂ ਦਾ ਕੋਈ ਰਿਸਪਾਂਸ ਨਹੀਂ ਆਇਆ ਤਾਂ ਉਸ ਤੋਂ ਬਾਅਦ 11 ਤਰੀਕ ਨੂੰ ਐਸਐਸਪੀ ਮੋਹਾਲੀ ਨੂੰ ਜਿਹੜੀ ਦਰਖਾਸਤ ਦਿੱਤੀ ਗਈ ਹੈ ਪੁਲਿਸ ਸਟੇਸ਼ਨ ਜਿਹੜਾ ਇਹਨਾਂ ਨੂੰ ਲੱਗਦਾ ਹੈ ਉਹਦੇ 'ਚ ਵੀ ਦਰਖਾਸਤ ਦਿੱਤੀ ਗਈ ਹੈ ਤੇ ਹਰ ਤਰ੍ਹਾਂ ਦੇ ਜਿਹੜੇ ਡਾਕੂਮੈਂਟਸ ਨੇ ਉਹ ਇਹਨਾਂ ਦੀ ਟੀਮ ਦੇ ਕੋਲ ਮੌਜੂਦ ਨੇ ਜਿਹਦੇ ਤੋਂ ਤੁਹਾਨੂੰ ਡਿਟੇਲ ਦੇ ਵਿੱਚ ਹਰ ਤਰ੍ਹਾਂ ਦੇ ਜਵਾਬ ਉਹਨਾਂ ਦੇ ਐਡਵੋਕੇਟ ਧਾਲੀਵਾਲ ਸਾਹਿਬ ਹੋਰਾਂ ਦੇ ਹਰ ਲਾਭ ਉਹਨਾਂ ਨੇ ਕਿਹਾ ਕਿ ਅਸੀਂ ਇਸ ਮਸਲੇ ਨੂੰ ਸੈਟਲ ਕਰਨਾ ਚਾਹੁੰਦੇ ਹਾਂ ਕੋਈ ਵੀ ਆਰਟਿਸਟ ਸਾਡੇ ਨਾਲ ਅਗੇ ਗੱਲਬਾਤ ਕਰ ਸਕਦਾ ਹੈ ਕਿ ਲੱਗਦਾ ਨਹੀਂ ਕਿ ਤੁਹਾਨੂੰ ਉਹਨਾਂ ਦੇ ਕੋਲ ਜਾਣਾ ਚਾਹੀਦਾ ਸਰ ਮੇਰੀ ਗੱਲ ਸੁਣੋ ਜਿਹੜੇ ਉਹਨਾਂ ਦੇ ਈਮੇਲ ਪ੍ਰੋਵਾਈਡ ਕੀਤੇ ਗਏ ਨੇ ਤੇ ਉਥੇ ਚਿੱਠੀਆਂ ਤੁਹਾਨੂੰ ਕੀ ਲੱਗਦਾ ਪੈਨ ਕੁੰਡੇ ਖੜਕਾਏ ਜਾਣ ਮਤਲਬ ਜਾ ਕੇ ਲੋਕਾਂ ਦੇ ਹੂੰ ਤੇ ਜਿਹੜਾ ਜਿਹੜਾ ਰਵਈਆ ਮੀਡੀਆ ਚ ਬਿਆਨ ਦਿੱਤਾ ਕਿ ਅਸੀਂ ਗੱਲਬਾਤ ਹਾਂ ਗੱਲਬਾਤ ਫਿਰ ਉਹਦਾ ਜਵਾਬ ਦੋ ਚਿੱਠੀ ਪੱਤਰ ਦਾ ਨਾ ਹੋਰ ਗੱਲਬਾਤ ਦਾ ਕੀ ਤਰੀਕਾ ਹੁੰਦਾ ਵੀ ਮੈਂ ਚੌਂਗ ਚ ਖੜ ਕੇ ਕੋਈ ਰੋਲਾ ਪਾਏਗਾ लवली ਕੰਪਲੇਂਟ ਵੀ ਦਿੱਤੀ ਐ ਐਸਐਸਪੀ ਮੋਹਾਲੀ ਨੂੰ ਹਾਂਜੀ ਕੰਪਲੇਂਟ ਦੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ ਕਾਪੀ ਕੰਪਲੇਂਟ ਇਹ ਹੈ ਵੀ ਜਿਹੜੀ ਐਕਸਲ ਸੀਟਾਂ ਦੇ ਵਿੱਚ ਫੇਰ ਬਦਲ ਕਰਕੇ ਫੋਰਜਰੀ ਕੀਤੀ ਗਈ ਹੈ ਉਹਦੇ ਉਹਦੀ ਕੰਪਲੇਂਟ ਹੈ ਜਿਹੜੇ ਜਿਹੜੀ ਐਕਸਟਰੈਕਸ਼ਨ ਕੀਤੀ ਜਾ ਰਹੀ ਹੈ ਤੇ ਜਿਹੜਾ ਚੈਨਲ ਛਡਾਣਾ ਦਾ ਪੈਸੇ ਮੰਗੋ ਉਹਦੇ ਰਿਗਾਰਡਿੰਗ ਹੈ ਠੀਕ ਹੈ ਜਿਹੜੇ ਕਾਪੀਰਾਈਟ ਦੀ ਉਲੰਘਣਾ ਕੀਤੀ ਜਾ ਰਹੀ ਹੈ ਉਹਦੇ ਰਿਗਾਰਡਿੰਗ ਹੈ ਸਾਰੀ ਡਿਟੇਲਡ ਉਹ ਉਹ ਰਿਪੋਰਟ ਨੇ ਤੇ ਤੁਹਾਡੇ ਨਾਲ ਸਾਰੀ ਟੀਮ ਜਿਹੜੀ ਹੈ ਉਹ ਸਾਂਝੀ ਹਰ ਤਰ੍ਹਾਂ ਦਾ ਕੁਐਸਚਨ ਜਿਹੜਾ ਆ ਹੁਣ ਅਸੀਂ ਇਸ ਇਸ ਨੂੰ ਮੈਂ ਲਗਾਦਾ ਅਸੀਂ ਇਹਨੂੰ ਓਵਰ ਕਰਕੇ ਤੁਹਾਡੇ ਨਾਲ ਇਹ ਕਲਾਕਾਰ ਤੇ ਇਹ ਹੈਗੇ ਆ ਇਹ ਹਰ ਤਰ੍ਹਾਂ ਦੇ ਤੁਹਾਡੇ ਜਵਾਬ ਜਿਹੜੇ ਨੇ ਤੁਹਾਡੇ ਨਾਲ ਅਸੀਂ ਇਹ ਇਹ ਤਾਂ ਹੀ ਤੁਹਾਡੇ ਵਿੱਚ ਆਏ ਨੇ ਕਿਉਂਕਿ ਸਾਨੂੰ ਕਈ ਸੁਨੇਹੇ ਆ ਰਹੇ ਸੀ ਸਾਨੂੰ ਲੱਗਿਆ ਕਿ ਕੋਈ ਕਨਫਿਊਜ਼ਨ ਨਾ ਹੋਵੇ ਇਸ ਕਰਕੇ ਤੁਹਾਡੀ ਕਚਹਿਰੀ ਦੇ ਵਿੱਚ ਨੇ ਬੈਠੇ ਨੇ ਇੱਥੇ ਤੁਸੀਂ ਜਿਹੜੇ ਵੀ ਗੱਲ ਪੁੱਛਣੀ ਹੈ ਪੁੱਛ ਸਕਦੇ ਹੋ ਤੇ ਆਪਾਂ ਜਿਹੜੀ ਦੂਜਾ ਕੁੱਛ ਦੇ ਆ ਜਿੱਦਾਂ ਉਹ ਆਫਰ ਕਰ ਰਹੇ ਆ ਵੀ ਆ ਕੇ ਗੱਲਬਾਤ ਕਰੋ ਤੁਸੀਂ ਲੀਗਲ ਆਫਿਸ ਦੇ ਚੁੱਕੇ ਹੋ ਉਸ ਵੇਲੇ ਇਸਲਾਮੋ ਤਾਂ ਕਿ ਗੱਲਬਾਤ ਦਾ ਕੋਈ ਸਕੋਪ ਹੈ ਜਾਂ ਕੋਈ ਕੋਈ ਦੇਖੋ ਗੱਲਬਾਤ ਦਾ ਸਕੋਪ ਹਮੇਸ਼ਾ ਹੀ ਰਹੇਗਾ ਜਦ ਤੱਕ ਸਾਡੇ ਜਿਹੜੇ ਜਿਹੜੇ ਇਹਨਾਂ ਸਾਡੇ ਕਲਾਇੰਟ ਨੇ ਜਦ ਤੱਕ ਉਹਨਾਂ ਦੇ ਗ੍ਰੀਵੈਂਸਿਸ ਜਿਹੜੀ ਉਹਨਾਂ ਦੀ ਸ਼ਿਕਾਇਤਾਂ ਨੇ ਉਹਨਾਂ ਦੇ ਉਹ ਸਾਰੇ ਐਡਰੈਸ ਹੋ ਜਾਣ ਤਾਂ ਅਸੀਂ ਅਸੀਂ ਇਹ ਇਹ ਕਲਾਕਾਰ ਬੰਦੇ ਨੇ ਇਹਨਾਂ ਨੇ ਇਹਨਾਂ ਨੇ ਕੋਈ ਕੋਈ ਇਸ ਤਰ੍ਹਾਂ ਦਾ ਓਜੰਡਾ ਨਹੀਂ ਨਾ ਅੱਜ ਤੱਕ ਕਿੰਨੀ ਇਹਨਾਂ ਦੀ ਉਮਰ ਹੋ ਗਈ ਹੋਣੀ ਮੈਨੂੰ ਲੱਗਦਾ ਕਿ ਪਹਿਲੀ ਵਾਰ ਇਹਨਾਂ ਨੂੰ ਕੋਈ ਲਾਅ ਐਂਡ ਆਰਡਰ ਦੇ ਵਿੱਚ ਪਹਿਲੀ ਵਾਰੀ ਦਰਵਾਜ਼ਾ ਖੜਕਾਣਾ ਪਿਆ ਹੋਣਾ ਠੀਕ ਹੈ ਤਾਂ ਤੁਸੀਂ ਇਸ ਤੋਂ ਸਮਝੋ ਕਿ ਕੀ ਬੰਦੇ ਦਾ ਇਹ ਕੰਮ ਹੈ ਕਿ ਬੰਦਾ ਇਸ ਤਰ੍ਹਾਂ ਦੇ ਕੰਮ ਚਾਹ ਕੋਈ ਪਿਆ ਔਰ ਜਿਨ੍ਹਾਂ ਤੇ ਇਲਜ਼ਾਮ ਲਾ ਰਹੇ ਨੇ ਉਹਨਾਂ ਨਾਲ ਕਾਫੀ ਵਾਰੇ ਹੋ ਚੁੱਕੇ ਤੇ ਕੋਈ ਬੰਦਾ ਐਨੇ ਸਾਲਾਂ ਚ ਆਪਣੀ 30 ਸਾਲਾਂ ਦੀ ਉਮਰ 'ਚ 32 ਸਾਲਾਂ ਦੀ ਉਮਰ 'ਚ ਪਹਿਲੀ ਵਾਰ ਚੁੱਪੀ ਤੋੜ ਰਿਹਾ ਹੈ ਤਾਂ ਉਹਨੂੰ ਕੋਈ ਐਕਸਟਰਾ ਆਰਡੀਨਰੀ ਸਰਕਮਸਟੈਂਸ ਲੱਗੇ ਹੋਣੇ ਆ ਉਹ ਤਾਂ ਹੀ ਤੁਹਾਡੀ ਕਚੈੜੀ 'ਚ ਆ ਕੇ ਬੈਠਿਆ ਤੇ ਮੈਨੂੰ ਲੱਗਦਾ ਪਈ ਇਸ ਤੋਂ ਬਾਅਦ ਅਸੀਂ ਇਹਨੂੰ ਓਵਰ ਕਰਦੇ ਤੇ ਤੁਹਾਡੇ ਲਈ ਸਪੈਸ਼ਲ ਜੀ ਇੱਕ ਸਵਾਲ ਹੋ ਰਿਹਾ ਤੁਸੀਂ ਜਿਸ ਤਰੀਕੇ ਨਾਲ ਕਿਹਾ ਕਿ ਆਰਟਿਸਟ ਕਾਫੀ ਹੋਰ ਜਾਦਾ ਹੈਗੀ ਸੋਨੰਦਾ ਚ ਮੰਮੀ ਅਲੱਗ ਲੜਾਈ ਲੜ ਰਹੇ ਨੇ ਤੁਸੀਂ ਅਲੱਗ ਇੱਕ ਪ੍ਰੈਸ ਕਾਨਫਰੈਂਸ ਕੀਤੀ ਆ ਤੁਹਾਡੇ ਵੱਲੋਂ ਕਿਉਂਕਿ ਲੜਾਈ ਵੱਡੀ ਆ ਇਕੱਲੇ ਇਕੱਲੇ ਲੜਨੀ ਬਹੁਤ ਔਖੀ ਆ ਤੁਹਾਡੇ ਵੱਲੋਂ ਕੋਈ ਤਰੱਦਦ ਜਾਂ ਕੋਈ ਇਸ ਤਰੀਕੇ ਦੇ ਨਾਲ ਪਹਿਲ ਨਹੀਂ ਕੀਤੀ ਗਈ ਕਿ ਹੋਰ ਜਿਹੜੇ ਕਲਾਕਾਰ ਨੇ ਉਹਨਾਂ ਨੂੰ ਮੋਟੀਵੇਟ ਕਰਕੇ ਇੱਥੇ ਮੰਚ ਤੇ ਲਿਆਂਦਾ ਜਾਵੇ ਉਹ ਗੱਲਬਾਤ ਕਰਨ ਮੈਮ ਉਹ ਰਿਕੁਐਸਟ ਸਾਰਿਆਂ ਨੂੰ ਕੀਤੀ ਜਾਂਦੀ ਹੁੰਦੀ ਆ ਸਾਰੀ ਰਿਕੁਐਸਟ ਸਾਰਿਆਂ ਨੂੰ ਕੀਤੀ ਜਾਂਦੀ ਹੈ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਹਰ ਦੀ ਇੱਕ ਮਜਬੂਰੀ ਹੋ ਜਾਂਦੀ ਹੈ ਕੋਈ ਬੰਦਾ ਖੁੱਲ ਕੇ ਆ ਸਕਦਾ ਸਾਹਮਣੇ ਰਿਸਕ ਟੇਕਿੰਗ ਪੋਜੀਸ਼ਨ 'ਚ ਆ ਜਾਂਦਾ ਹੈ ਕੋਈ ਨਹੀਂ ਆਉਂਦਾ ਹੈਗਾ ਜਿਵੇਂ ਕਿ ਉਹ ਚੈਨਲ ਵਾਲੀ ਗੱਲ ਆਈਂਦੀ ਫੇਰ ਉਹੀ ਕਿ ਉਹਨਾਂ ਦੀਆਂ ਪ੍ਰਾਪਰਟੀਆਂ ਚੈਨਲ ਪ੍ਰਾਪਰਟੀਆਂ ਉਹਨਾਂ ਕੋਲ ਹੁੰਦੀਆਂ ਨੇ ਇਹ ਸਭ ਤੋਂ ਵੱਡਾ ਮਸਲਾ ਹੈ ਕਿ ਮੈਂ ਇੱਕ ਛੋਟੇ ਮਾਧਿਅਮ ਰਹੀਂ ਗੱਲ ਹੋਰ ਧਾਂਚ ਲੈ ਆਦਾ ਕਿ ਮੇਰਾ ਪਿਛਲੇ ਸਵਾ ਸਾਲ ਡੇਢ ਸਾਲ ਦਾ ਜੀਐਸਟੀ ਵੀ ਦਿੱਤਾ ਗਿਆ ਚਾਹੇ ਮੇਰੀ ਅਮਾਉਂਟ ਘਟ ਹੁੰਦੀ ਹੈ ਚਾਹੇ ਵੱਧ ਹੁੰਦੀ ਹੈ ਇੱਕ ਹੋਰ ਤਰ੍ਹਾਂ ਦਾ ਫਰਾਡ ਹੈ ਜਿਹੜੀਆਂ ਪੇਮੈਂਟਾਂ ਦੁਬਈ ਰਹੀ ਰੂਟ ਕਰ ਦਿੰਦੇ ਨੇ ਇਹ ਇੱਕ ਤਰ੍ਹਾਂ ਦਾ ਹੋਰ ਤਰ੍ਹਾਂ ਦਾ ਫਰਾਡ ਹੈ ਫਰਾਡ ਹੈ ਤਾਂ ਪੁਲਿਸ ਰਿਕਵੈਸਟ ਹੈ ਕਿ ਇਹਨੂੰ ਵੀ ਕਨਸਰਨਡ ਮਹਿਕਮਿਆਂ ਨੂੰ ਕਿ ਇਹਨਾਂ ਨੂੰ ਹੋਰ ਡੀਪਲੀ ਜਾਣਿਆ ਜਾਵੇ ਜਿਹੜਾ ਦੁਬਈ ਵਾਲਾ ਤੁਸੀਂ ਕਹਿ ਰਹੇ ਹੋ ਕਿ ਬਹੁਤ ਵੱਡਾ ਮਸਲਾ ਕਿਉਂਕਿ ਉਹ ਇੱਕ ਨੰਬਰ ਜਾਂ ਦੋ ਨੰਬਰ ਦਾ ਜਿਵੇਂ ਕਾਕਾ ਜੀ ਨੇ ਪਹਿਲਾਂ ਕਿਹਾ ਕੀ ਉਹ ਕੋਈ ਹਵਾਲਾ ਦੇ ਥਰੂ ਪੇਮੈਂਟ ਆਉਂਦੀ ਆ ਜਾਂ ਕੋਈ ਹੋਰ ਮੋਡਿਊਲ ਆਦਾ ਵੀਰੇ ਜਦੋਂ ਕੰਟਰੈਕਟ ਹੁੰਦਾ ਸ਼ੁਰੂ ਚ ਉਹ ਕੰਟਰੈਕਟ ਹੁੰਦਾ ਇੰਡੀਆ ਦੇ ਵਿੱਚ ਰਜਿਸਟਰਡ ਕੰਪਨੀਆਂ ਦਾ ਉਦੋਂ ਜੀਐਸਟੀ ਦਿੱਤੇ ਜਾਂਦੇ ਨੇ ਜਦੋਂ ਆਰ ਕਿਉਂ ਨਾ GST ਨਾ ਦੇਣਾ ਪਵੇ ਉਹਨਾਂ ਤੋਂ ਪਿੱਛੋਂ ਆ ਰਿਹਾ GST ਜਿਵੇਂ ਬਿੰਦਸੇ ਬੰਬੇ ਸਟੈਬਲਿਸ਼ਡ ਕੰਪਨੀਆ ਵੱਲੋਂ ਆ ਜਾਂਦੇ ਨੇ GST ਤਾਂ ਉਸ ਪੇਮੈਂਟ ਨੂੰ ਰੂਟ ਅਦਰ ਕੰਟਰੀ ਰਹੀ ਕਰਦੇ ਨੇ ਉਹ GST ਆਰਟਿਸ ਦਾ ਵੀ ਖਾ ਜਾਂਦੇ ਨੇ ਤੇ ਪਿੱਛੋਂ ਵੀ ਖਾ ਜਾਂਦੇ ਨੇ ਤੁਸੀਂ ਕੋਈ ਕੰਪਨੀ ਤੁਹਾਨੂੰ ਪ੍ਰੋਵਾਈਡ ਕਰਵਾਉਂਦੀ ਬਿਲਕੁਲ ਜੀ ਉੱਥੋਂ ਦੀਆਂ ਉੱਥੋਂ ਦੀ ਮੈਂ ਇੱਕੋ ਵਾਰ ਚ ਸਾਰੀ ਚੀਜ਼ਾਂ ਨਹੀਂ ਖਤਮ ਕਰਨਾ ਚਾਹੁੰਦਾ ਹੈਗਾ ਕਿ ਆਉਣ ਵਾਲੇ ਸਮੇਂ 'ਚ ਮੈਂ ਉੱਥੋਂ ਦੀਆਂ ਕੰਪਨੀਆਂ ਦੇ ਨਾਮ ਕੀ ਨੇ ਉਹਨਾਂ ਦੇ ਬੈਂਕ ਖਾਤੇ ਕੀ ਨੇ ਉਹਨਾਂ ਦੇ ਸਕਰੀਨ ਸ਼ਾਟ ਕੀ ਨੇ ਤੇ ਬਹੁਤ ਸਾਰੇ ਪ੍ਰੂਫ ਦੇ ਸਕਦਾ ਠੀਕ ਹੈ ਠੀਕ ਹੈ ਜੀ ਅਸੀਂ ਇਹ ਖਤਮ ਕਰਦੇ ਹਾਂ ਇਸ